ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਕਾਮੇਡੀ ਬੁਆਏ ਦੀ ਆ ਗਈ ਜੇ ਨਵੀਂ ਵੀਡੀਓ, ਜਿਹਦੇ ਵਿੱਚ ਉਹਨੇ ਦੱਸਿਆ ਏ ਕਿ ਕਾਲੋ ਦੀ ਕਾਲ ਰਿਕਾਰਡ ਲੀਕ ਹੋ ਗਈ ਏ, ਜੈਸਮੀਨ ਨੇ ਕਰ ਲਈ 5 ਲੱਖ ਦੀ ਸ਼ਾਪਿੰਗ।
ਹਾਏ ਰੱਬਾ, 5 ਲੱਖ ਦੀ!
5 ਲੱਖ ਇਹਦੇ ਕੋਲ ਆਇਆ ਕਿੱਥੋਂ?
ਹੋਏਗਾ ਤੇ ਉਹਨਾਂ ਨੇ ਕੀਤੀ ਹੈ ਨਾ।
ਨਹੀਂ ਨਹੀਂ ਨਹੀਂ, ਇਹ ਕੁਛ ਹੈਗਾ ਫਿਰ ਇਹਦਾ ਮਤਲਬ।
5 ਲੱਖ 'ਚ ਤੇ ਬਹੁਤ ਕੁਛ ਆ ਗਿਆ ਹੋਣਾ ਨਾ, ਕਿੰਨੇ ਸੂਟ ਆ ਗਏ ਹੋਣੇ ਨੇ, ਕਿੰਨੀ ਮੇਕਅਪ ਦੀਆਂ ਚੀਜ਼ਾਂ ਆ ਗਈਆਂ ਹੋਣੀਆਂ, ਕਿੰਨੀਆਂ ਜੁੱਤੀਆਂ ਆ ਗਈਆਂ ਹੋਣੀਆਂ, ਕਿੰਨੇ ਬੱਚਿਆਂ ਦੇ ਕੱਪੜੇ ਆ ਗਏ ਹੋਣੇ।
ਓਏ ਹੋਏ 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 ਓਏ ਹੋਏ ਹੋਏ।
ਹਨਾ?
ਔਰ ਜਿਵੇਂ ਮੈਂ ਫੇਸਬੁੱਕ ਦੇ ਉੱਤੇ ਵੇਖਣ ਡਿਆ ਸੀਗਾ, ਉਹਦੇ ਤੇ ਲਿਖਿਆ ਸੀਗਾ ਕਿ ਯਾਰ ਅਗਰ 5000 ਬੰਦੇ ਮੈਨੂੰ ਨਾ 150-150 ਰੁਪਿਆ ਦੇਣ ਨਾ, ਤੇ ਥੱਲੇ ਗੱਡੀ ਦੀ ਹੋਂਡਾ ਸਿਵਿਕ ਦੀ ਤਸਵੀਰ ਲੱਗੀ ਸੀ, ਤੇ ਫਿਰ ਕਹਿੰਦਾ ਸੀ ਆਹ ਲਈ ਮੈਂ ਗੱਡੀ ਲੈ ਸਕਦਾ ਹਾਂ।
5000 ਬੰਦੇ 150-150 ਰੁਪਈਆ ਬਸ?
ਹਾਂ।
ਤੇ ਕਿੰਨਾ ਬਣ ਜਾਂਦਾ ਹੈ?
5000 ਜ਼ਰਬੇ 150 ਕਰ ਲਾ, ਕਿੰਨਾ ਬਣਦਾ ਜੀ?
ਹਾਂ, ਆਪ ਵੀ ਨਹੀਂ ਆਉਂਦਾ ਸੀ ਜ਼ਰਬਾ ਤਕਸੀਮਾਂ ਦੇਣ ਲੱਗਿਆ ਹੁਣ।
ਨਹੀਂ, ਮੈਂ ਕਿਹੜਾ ਲਵਾਂਗੇ। 5000 ਜ਼ਰਬੇ 150, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ।
ਡੇਢ
ਨਹੀਂ ਨਹੀਂ, 5000 ਨਹੀਂ, 50,000 ਬੰਦੇ ਨੇ, ਮੇਰਾ ਖਿਆਲ ਉਹਨੇ 50,000 ਬੰਦਾ ਲਿਖਿਆ ਸੀਗਾ।
7.5 ਲੱਖ ਕਦੀ ਵੀ ਨਹੀਂ, ਝੂਠ। 50,000 ਲਿਖਿਆ ਹੋਏਗਾ।
50,000 ਲਿਖਿਆ ਹੋਣਾ ਵੀ ਬੰਦਾ, ਪਰ ਮੈਂ ਕਿਹਾ 7.5 ਲੱਖ ਦੀ ਤੇ
ਹਾਂ, ਵੈਸੇ ਇਹ ਸਹੀ ਹੈ, 150-150 ਰੁਪਈਆ ਦੇ ਕੇ ਤੇ ਲੋਕੀ ਗੱਡੀ ਲੈ ਸਕਦੇ ਆ। 150 ਰੁਪਈਆ ਤੇ ਬੰਦਾ ਆਮ ਦੇ ਹੀ ਸਕਦਾ ਨਾ ਕਿਸੇ ਨੂੰ।
ਉਹ ਥੱਲੇ ਕਮੈਂਟਾਂ ਦੇ ਵਿੱਚ ਪੈਸੇ ਕਿਸੇ ਨੇ ਨਹੀਂ ਸੈਣੇ, ਏਡੀਆਂ ਗੰਦੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਲਿਖੀਆਂ ਹੋਈਆਂ ਸੀ ਨਾ ਉਹਨਾਂ ਨੇ, ਠੀਕ ਹੈ। ਉਹਨਾਂ ਨੇ ਕਿਹਾ ਤੂੰ ਗੱਡੀਆਂ ਲੈ ਲੇਂਗਾ, ਸਾਨੂੰ ਗੱਡੀ ਦੇ ਥੱਲੇ ਦੇ ਦੇ ਫਿਰ, ਠੀਕ ਹੈ।
ਨਹੀਂ। ਅੱਛਾ। ਨਹੀਂ ਤੇ ਇੰਜ ਬੰਦਾ ਰਲ ਮਿਲ ਕੇ ਲੈ ਹੀ ਸਕਦਾ। ਇੱਕ ਵਾਰੀ ਇੱਕ ਭਰਾ ਜਿਹੜਾ ਵਾ 150-150 ਰੁਪਈਆ 5000 ਬੰਦਾ ਤੇ ਅਗਲੀ ਵਾਰੀ ਅਗਲਾ 150-150 ਦੇ, ਅਗਲੀ ਦਫਾ ਅਗਲਾ 150-150 ਦੇ।
ਹੈਂ, ਆ ਰਖੜੀ ਆਈ ਹੈ, ਆ ਰਖੜੀ ਆਈ ਹੈ, ਇੰਨੇ ਤੇਰੇ ਭੈਣ ਭਰਾ ਬਾਹਰ ਬੈਠੇ ਨੇ, ਕਿਸੇ ਨੇ ਰਖੜੀ ਤੇ ਤੈਨੂੰ ਕੋਈ ਗਿਫਟ ਨਹੀਂ ਦਿੱਤਾ, ਠੀਕ ਹੈ।
ਕੋਈ ਗੱਲ ਨਹੀਂ, ਦੂਰ ਬੈਠੇ ਹੋਏ ਨੇ। ਉਹਨਾਂ ਦਾ ਪਿਆਰ ਹੀ ਬੜਾ।
ਦੂਰ ਬੈਠੇ ਦੇਖੋ, ਦੂਰ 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 ਵਾਲਿਆਂ ਦਾ ਚਾਅ ਹੁੰਦਾ ਕਿ ਯਾਰ ਦੂਰੋਂ ਆਣੇ ਆ, ਠੀਕ ਹੈ।
ਹਾਂ, ਉਹਨਾਂ ਨੂੰ ਪਤਾ ਭੈਣ ਨੂੰ ਭੇਜੀਏ ਕਿ ਨੂੰ, ਇਸ ਵਜ੍ਹਾ ਤੋਂ।
ਭੇਜ, ਮੈਂ ਜੋ ਬੈਠਾ ਵਾਂ, ਮੈਂ ਬੈਠਾ ਵਾਂ, ਮੇਰੇ ਨਾਲ ਰਾਬਤਾ ਕਰੋ, ਮੈਨੂੰ ਦੱਸੋ ਕਿਵੇਂ ਮੰਗਾਣੇ, ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਠੀਕ ਹੈ।
ਤਰੀਕੇ ਦੱਸਣ। ਹਾਂ, ਉਹ ਜਿਵੇਂ ਤੁਸੀਂ ਹਾਂ, ਜਿਵੇਂ ਕਿ ਇਹ ਇਸ ਤੋਂ ਪਹਿਲਾਂ ਹੀ ਡਿਸਕਸ਼ਨ ਕਰਨ ਦੇ ਸੀ ਇਹ ਤੇ ਸਜਾਦ ਵੀਰਾ, ਕਿ ਜਿਵੇਂ ਭੈਣ ਮਰੀਮ ਨੂੰ ਕਿਸੇ ਨੇ ਰੱਖੜੀ ਭੇਜੀ, ਕਿੰਨੇ ਭੇਜੀ ਸੀ?
ਡਿਸਕ੍ਰਿਪਸ਼ਨ ਦੇ ਵਿੱਚ ਮੇਰਾ ਨੰਬਰ ਲਿਖਿਆ, ਉਸੇ ਉੱਤੇ ਜੈਜ਼ ਕੈਸ਼ ਅਕਾਊਂਟ ਬਣਿਆ ਹੈ। ਹਾਂ, ਉਹਨੂੰ ਉਹ ਭੈਣ, ਅੱਛਾ ਵੇਖੋ ਯਾਰ, ਠੀਕ ਹੈ, ਮੈਨੂੰ ਵੈਸੇ ਨਾ ਇਸ ਹਾਂ, ਉਹ ਨਹੀਂ, ਉਹ ਮੇਰਾ ਖਿਆਲ ਆਪਣਾ
3300 ਰੁਪਈਆ। ਇੱਧਰ ਦਾ 3300 ਬਣਿਆ ਸੀ, ਉਧਰ ਦਾ 10 ਯੂਰੋ ਬਣੇ ਸੀ, 10 ਯੂਰੋ ਬਣੇ ਸੀ।
ਯੂਰੋ ਭੇਜੇ ਸੀਗੇ ਕਿਸੇ ਨੇ, ਯੂਰੋ ਦੇ ਵਿੱਚ ਨਹੀਂ, ਮੇਰਾ ਖਿਆਲ ਹਾਂ 10 ਕਿ 15 ਯੂਰੋ ਸੀਗੇ।
10-15 ਯੂਰੋ ਭੇਜੇ ਸੀ ਇੱਧਰ ਦਾ ਤੇ।
ਉਹ ਸਗੋਂ ਇਹ ਸੀਗਾ ਕਿ ਕਹਿੰਦੀ ਸੀ ਕਿਸੇ ਨੇ ਨਾ ਆਪਣਾ ਵੀਰੇ ਨਾਲ ਕਮੈਂਟ ਵੀ ਕੀਤਾ ਸੀ ਕਿ ਭੈਣ ਰਖੜੀ ਦਾ ਤੈਨੂੰ ਗਿਫਟ ਹੈ, ਠੀਕ ਹੈ। ਮੈਂ ਫਿਰ ਆ ਕੇ ਨਾ ਆਪਣਾ ਚੈਨਲ ਖੋਲ ਕੇ ਤੇ ਵੇਖਣ ਡਿਆ, ਮੈਂ ਸ਼ਾਇਦ ਇੱਥੇ ਵੀ ਕਿਤੇ ਰਖੜੀ ਦਾ ਗਿਫਟ ਆਇਆ ਹੋਵੇ, ਪਰ ਕੋਈ ਨਹੀਂ ਰਖੜੀ ਦਾ ਗਿਫਟ ਆਇਆ। ਕਹਿੰਦੇ ਤੁਹਾਨੂੰ ਰਖੜੀ ਦਾ ਕੋਈ ਗਿਫਟ ਆਇਆ? ਮੈਂ ਕਿਹਾ ਨਹੀਂ।
ਦਰਅਸਲ ਅਸੀਂ ਆਪਣੇ ਚੈਨਲ ਤੇ ਨਹੀਂ ਸੀ ਆਖਿਆ, ਸਿੱਧੀ ਸਾਫ਼ ਗੱਲ ਹੈ। ਅਸੀਂ ਕੀਤਾ ਸੀ ਭੈਣ ਭਰਾ ਵਾਲੇ ਚੈਨਲ ਦੇ ਉੱਤੇ ਰੱਖੜੀ ਦਾ ਗਾਣਾ ਸੁਣਿਆ ਸੀ।
ਹਾਂ ਹਾਂ
ਜੇ ਮੈਂ ਆਪਣੇ ਚੈਨਲ ਤੇ ਸੁਣਦੀ ਤੇ ਮੈਂ ਆਪਣੇ ਭੈਣ ਭਰਾਵਾਂ ਨੂੰ ਕਹਿੰਦੀ ਨਾ, ਤੇ ਢਿੱਗ ਲੱਗ ਜਾਣੇ ਸਨ, ਪਰ ਹੁਣ ਕੋਈ ਨਹੀਂ, ਖੈਰ ਨਹੀਂ, ਟਾਈਮ ਲੰਘ ਗਿਆ।
ਹਾਂ, ਢਿੱਗ ਲੱਗ ਜਾਣਾ। ਚਲੋ ਹੁਣ ਕਹਿ ਕੇ ਵੇਖ ਲੈ, ਮੈਂ ਢਿੱਗ ਵੇਖਣਾ ਚਾਹਨਾ, ਮੈਂ ਢਿੱਗ ਵੇਖਣਾ ਚਾਹਨਾ।
ਨਹੀਂ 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 ਨਹੀਂ, ਪੜੋਲਾ ਨਾ ਨਾ ਬਣ।
ਪਰ ਇਹ ਵੇ ਕਿ ਆਪਣਾ ਫਿਰ ਉਹ ਕਿ ਭੈਣ ਮਰੀਜ਼ ਨੂੰ ਬੜਾ ਚਾਅ ਚੜਿਆ ਸੀਗਾ, ਠੀਕ ਹੈ। ਉਹਨੇ ਕਿਹਾ ਲੈ ਬਈ।
ਜਿਵੇਂ ਸਜਾਦ ਭਾਈ ਕਹਿੰਦਾ ਤੇਰਾ 3300 ਰੁਪਇਆ ਬਣਿਆ, ਤੈਨੂੰ ਮੈਂ ਵੀਡੀਓ 'ਚ 3300 ਫੜਾਵਾਂਗਾ, ਸ਼ਰਾਫਤ ਨਾਲ ਬਾਅਦ 'ਚ ਮੇਰੀ ਜੇਬ 'ਚ ਪਾ ਦੇ।
ਨਹੀਂ, ਇਹ ਬੇਸਿਕਲੀ ਨਹੀਂ, ਇਹ ਬੇਸਿਕਲੀ ਨਾ ਬਹੁਤ ਔਖੇ।
ਕਹਿੰਦੀ ਉਹ ਤੇਰੀ ਮੈਂ ਤੁਹਾਨੂੰ ਦੇਣ ਲੱਗੀ। ਭੈਣ ਮਰੀਨ ਕੋਲੋਂ ਪੈਸੇ ਕਢਾਣੇ ਬਹੁਤ ਔਖੇ ਹੁੰਦੇ ਨੇ, ਦੇਣੇ ਸੌਖੇ ਨੇ, ਕਢਾਣੇ ਬਹੁਤ ਔਖੇ ਹੁੰਦੇ ਨੇ।
ਨਹੀਂ, ਬੇਸਿਕਲੀ ਇਹ ਪੈਸੇ ਅਗਰ ਕੋਈ ਭੈਣ ਭਰਾ ਤੈਨੂੰ ਅਗਰ ਰੱਖੜੀ ਦਾ ਗਿਫਟ ਭੇਜਦਾ ਵੀ ਹੈ ਨਾ, ਕਿਉਂਕਿ ਭਰਾ ਹਮੇਸ਼ਾ ਭੈਣਾਂ ਨੂੰ ਰੱਖੜੀ ਦਾ ਗਿਫਟ ਦਿੰਦੇ, ਉਹ ਤੇਰੇ ਹੀ ਹੋਣਗੇ, ਮੇਰੇ ਉਹਦੇ 'ਚ ਮੇਰਾ ਕੋਈ ਹੱਕ ਨਹੀਂ ਹੈਗਾ।
ਤੇ ਉਹ ਨਹੀਂ ਵੇਖਿਆ, ਉਹ ਨਹੀਂ ਸੀ ਵੇਖਿਆ ਦੀਪਕ ਤੇ ਵੀਰੇ ਨੇ, ਉਹ ਭਰਾ ਨੇ 5100 ਰੁਪਇਆ ਦਿੱਤਾ ਸੀ ਤੇ ਕਹਿੰਦਾ ਆਂਦਿਆਂ ਨੂੰ ਜਿਹੜਾ ਜਿੱਥੇ ਤੂੰ ਬਹਿ ਕੇ ਗਈ ਸੀ ਉਹ ਚ ਪੈਟਰੋਲ ਮੈਂ ਪਵਾਇਆ ਸੀ।
<laughs> ਠੀਕ ਹੈ।
ਇਹਦਾ ਮਤਲਬ ਜੇਬਾਂ ਬੰਦਿਆਂ ਦੀਆਂ ਹੀ ਖਾਲੀ ਹੁੰਦੀਆਂ ਨੇ।
ਹਾਂ, ਅਜੇ ਮੈਂ ਗੱਲ ਕਰਨ ਦਾ ਤਾਂ ਮਕਸਦ ਤਾਂ ਇਹ ਕਿ ਕਿਉਂਕਿ ਅਗਸਤ ਦਾ ਮਹੀਨਾ ਅਜੇ ਮੁੱਕਿਆ ਨਹੀਂ ਹੈ।
ਨਹੀਂ, ਰੱਖੜੀ ਮੁੱਕ ਗਈ।
ਪੂਰੇ ਅਗਸਤ ਰੱਖੜੀ ਚੱਲਦੀ ਹੈ। ਕਾਈਂਡ your information, ਪੂਰੇ ਅਗਸਤ ਰੱਖੜੀ ਚੱਲਦੀ ਹੈ।
ਅੱਛਾ ਚਲੋ ਵੀਡੀਓ ਵੇਖੋ।
ਹਾਂ, ਠੀਕ ਹੈ। ਬਾਕੀ ਅੱਗੇ ਅੱਗੇ ਤੇ ਤੇਰਾ ਨਸੀਬ ਕਿ ਤੇਰਾ ਦਵਾਣਾ ਮਿੱਠਾ ਨਿਕਲਦਾ ਕਿ ਨਹੀਂ ਨਿਕਲਦਾ, ਠੀਕ ਹੈ।
ਇਧਰੋਂ ਤੇ ਕਦੀ ਨਹੀਂ ਨਿਕਲਦਾ। ਉਮੀਦ ਤੇ ਮੈਨੂੰ ਤਦ ਹੋਏ ਨਾ ਕਿ ਮੇਰਾ ਬੰਦਾ ਜਿਹੜਾ ਵਾ ਕੋਈ ਈਦ ਤਿਉਹਾਰ ਆ ਜਾਏ ਤੇ ਮੈਨੂੰ ਗਿਫਟ ਦੇਣ ਦਿਆ ਏ, ਕੋਈ ਮੇਰੀ ਸਾਲਗਿਰਾ ਆ ਜਾਏ ਤੇ ਮੈਨੂੰ ਗਿਫਟ ਦੇਣ ਦਿਆ ਏ। ਤੁਹਾਨੂੰ ਮੈਂ ਦੱਸਾਂ ਕਿਹੜੇ 2014 ਚ ਮੇਰੀ ਹਰਮ ਹੋਈ ਸੀ, ਹਨਾ, ਮਾਨ ਮੇਰਾ ਹੋਇਆ 2015 ਚ, ਸਾਲ ਬਾਅਦ, ਤੇ ਉਦੋਂ ਦਾ ਫੈਜ਼ਾਨ ਸਾਹਿਬ ਨਾ ਮੈਨੂੰ ਅੰਗੂਠੀ ਬਣਾ ਕੇ ਦੇਣ ਦੇ ਨੇ। ਮਾਸ਼ਾਅੱਲਾ ਮਾਸ਼ਾਅੱਲਾ, ਪੁੱਤਰ ਮੇਰਾ 10ਵੇਂ ਸਾਲ 'ਚ।
ਜਿਹੜੀਆਂ ਤੂੰ ਨਹੀਂ
ਉਦੋਂ ਸੋਨਾ ਕੀ ਸੀ? ਉਦੋਂ ਸੋਨਾ 40-45 ਹਜ਼ਾਰ ਨੂੰ ਸੀ ਸੋਨਾ, ਤੇ ਹੁਣ ਕਿੱਥੇ ਆ? 3.5 ਲੱਖ ਨੂੰ। ਹੁਣ ਤੇ ਮੈਂ ਮਿਹਣਾ ਮਾਰਨਾ ਵੀ ਛੱਡ ਦਿੱਤਾ।
60,000, 60,000 ਨੂੰ ਸੀਗਾ ਉਦੋਂ
ਬਸ ਸਾਡੇ ਵਿਆਹ ਤੇ 60,000 ਨੂੰ ਸੀ, ਬਾਅਦ ਚ ਟੁੱਟਿਆ ਸੀ, 40-45 ਨੂੰ ਹੋ ਗਿਆ ਸੀ।
ਬਾ। ਠੀਕ ਹੈ। ਨਹੀਂ, ਤੂੰ ਕਹਿ ਕਿ ਆਪਣਾ ਬਣਾ ਕੇ ਕੀ ਦੇਣਾ, ਜਿਹੜਾ ਮੇਰਾ ਹੈਗਾ ਤੇ ਉਹ ਵੀ ਖੁੰਝੇ ਲਾਤਾ ਸੀਗਾ ਹੈ।
ਹਾਂ, ਐਡਾ ਮੈਨੂੰ ਉਹ ਵੀ ਵੇਚ ਵੱਟ ਕੇ ਖੂਹ ਖੱਟ ਤੇ ਪਾ ਦਿੱਤਾ। ਜਦੋਂ ਮੇਰੀ ਸ਼ਾਦੀ ਹੋਈ ਨਾ, ਤੇ ਮੈਨੂੰ ਸ਼ਾਦੀ ਜਦੋਂ ਮੇਰੀ ਹਜੇ ਨਹੀਂ ਸੀ ਹੋਈ, ਮੈਨੂੰ ਇੰਨਾ ਚਾਅ ਹੋਣਾ ਨਾ ਕਿ ਜਿਹੜੇ ਮੇਰੇ ਸਹੁਰੇ ਹੋਣਗੇ ਮੈਨੂੰ ਜ਼ੇਵਰ ਪਾਣਗੇ, ਇੱਧਰ ਵੀ ਚੂੜੀਆਂ, ਇੱਧਰ ਵੀ ਚੂੜੀਆਂ, ਅੰਗੂਠੀਆਂ ਮੇਰੇ ਹੱਥਾਂ 'ਚ, ਗਲੇ 'ਚ ਰਾਣੀ ਹਾਰ।
ਮੇਰੇ ਹਾਥੋਂ ਮੈਨੂੰ ਨੋ ਚੂੜੀਆਂ।
ਕਿਉਂਕਿ ਐਵੇਂ ਕਹਿਣ ਦੀ ਗੱਲ ਨਹੀਂ, ਮੇਰੀ ਚਾਚੀ ਜਿਹੜੀ ਹੈ ਨਾ, ਮੇਰੇ ਚਾਚੂ ਕੋਲ ਹਜੇ ਵੀ ਮਾਸ਼ਾਅੱਲਾ ਬਥੇਰਾ ਜ਼ੇਵਰ ਸੀ। ਮੇਰੇ ਚਾਚੂ ਨਾਲ, ਮੇਰੇ ਦਾਦੂ ਉਹਨਾਂ ਨੇ ਜ਼ੇਵਰ ਰਾਣੀ ਹਾਰ ਪਾਇਆ, ਉਹਨਾਂ ਨੂੰ ਛੋਟਾ ਪਾਇਆ। ਉਹ ਮੇਰੀ ਚਾਚੀ ਨੇ ਜਦੋਂ ਕੱਢ ਕੇ ਪਾਣਾ ਕਰਨਾ ਨਾ, ਮੇਰੇ ਦਿਲ 'ਚ ਵੀ ਬੜੀ ਖੁਆਇਸ਼ ਆਣੀ ਕਰਨੀ ਕਿ ਹਾਏ ਮੇਰਾ ਜਦੋਂ ਵਿਆਹ ਹੋਏਗਾ ਮੇਰੇ ਸਹੁਰੇ ਮੈਨੂੰ ਪਾਣਗੇ।
ਹਾਏ ਹਾਏ ਹਾਏ, ਕਿਉਂ ਪਿੱਛੋਂ ਪਿਛਲੇ ਮਰ ਗਏ ਸੀਗੇ? ਪਿਛਲੇ ਨਹੀਂ ਸੀ ਪਾ ਕੇ ਭੇਜ ਸਕਦੇ?
ਤੇ ਪਿਛਲਿਆਂ ਨੇ ਪਾ ਕੇ ਭੇਜਿਆ ਸੀ।
ਤੇ ਪਿਛਲੇ ਨੇ ਪਾਏ ਸੀ।
ਜਦੋਂ ਤੁਸੀਂ ਇੱਕ ਮਾੜੀ ਜਿਹੀ ਇੰਨੀ ਕੁ ਕੈਂਠੀ ਪਾ ਦਿੱਤੀ ਸੀ ਤੇ ਫਿਰ ਪਿਛਲਿਆਂ ਨੇ ਪਾ ਕੇ ਭੇਜਿਆ ਸੀ। ਤੇ ਐਡਾ ਬੰਦਾ ਨਦੀਦਾ, ਉਹ ਵੀ ਮੇਰਾ ਫੜ ਕੇ ਵੇਚ ਕੇ ਰੱਖ ਦਿੱਤਾ।
1.5 ਤੋਲੇ ਦੀ, 1.5 ਤੋਲੇ ਦੀ ਗਾਨੀ ਬਣਾ ਕੇ ਦਿੱਤੀ ਸੀ ਇਹਨੂੰ, 1.5 ਤੋਲੇ,
ਹਾਂ, 1.5 ਤੋਲੇ ਦੀ, 1.5 ਮਣ ਦੀ ਨਹੀਂ ਸੀ, 1.5 ਤੋਲੇ।
ਡੇਢ ਮਾਰ।
ਹਾਂ, 1.5 ਤੋਲੇ ਦੀ ਬਣਾ ਦਿੱਤੀ।
ਠੀਕ ਹੈ।
ਤੇ ਮੇਰੀ ਅੰਮਾ ਨੂੰ ਪਤਾ ਸੀ ਕਿ ਮੇਰੀ ਧੀ ਨੂੰ ਇੰਨਾ ਸ਼ੌਕ ਸੀ, ਇੰਨਾ ਸ਼ੌਕ ਸੀ ਜ਼ੇਵਰ ਪਾਉਣ ਦਾ। ਫਿਰ ਮੇਰੀ ਅੰਮਾ ਨੇ ਮੈਨੂੰ ਚੂੜੀਆਂ ਬਣਾ ਕੇ ਦਿੱਤੀਆਂ।
ਨਹੀਂ, ਇਹ ਚੈੱਕ ਕਰ, ਠੀਕ ਹੈ, ਮੈਂ ਤੇਰਾ ਸ਼ੌਕ ਕੈਸਾ ਮਾਰਿਆ।
ਉਹ ਤੇ ਅੱਲਾ ਵੱਲੋਂ ਹੀ ਮਰ ਗਿਆ ਸੁੰਜੇ ਪੁੰਜੇ। ਇੱਕ ਹੁਣ ਤਾਂ ਜਾਣੇ ਕੰਨ ਚੋਂ ਕੀ ਕਹਿੰਦੇ ਨੇ, ਮਾੜੇ ਮਾੜੇ ਕਾਂਟੇ ਹੁੰਦੇ ਨੇ, ਉਹ ਵੀ ਨਹੀਂ ਨੇ।
ਅੱਲਾ, ਕੋਈ ਨਹੀਂ।
ਉਹ ਵੀ ਫੈਜ਼ਾਨ ਸਾਹਿਬ ਨੇ ਐਡਾ ਹੁੰਜਾ ਫੇਰਿਆ, ਉਹ ਵੀ ਜਾਂਦੇ ਰਹੇ।
ਕੋਈ ਨਹੀਂ। ਨਹੀਂ, ਮੈਂ ਕਹਿੰਦਾ ਮੇਰੇ ਉਹਦੇ ਚ ਮੇਰਾ ਨਹੀਂ, ਉਹ ਤੁਹਾਨੂੰ ਅੱਗੇ ਵੀ ਦੱਸਿਆ ਕਿ ਉਹ ਚ ਮੇਰਾ ਕਸੂਰ ਨਹੀਂ ਹੈ।
ਕੁਛ ਇਹਨਾਂ ਦਾ ਕਸੂਰ ਸੀ, ਕੁਛ ਜਿਹੜਾ ਥੋੜਾ ਬਹੁਤਾ ਕੋਲ ਜਾਂਦੇ ਛੋਟੇ ਜਿਹੇ ਕੱਢ।
ਕੁਛ ਲੁੱਟਣ ਵਾਲੇ ਦਾ ਕਸੂਰ ਸੀਗਾ, ਕੋਈ ਲੁੱਟਣ ਨੂੰ ਸ਼ੌਕ ਸੀ, ਕੋਈ ਸਾਨੂੰ ਵੀ ਲੁਟਾਉਣ ਦਾ ਸ਼ੌਕ ਸੀ।
ਨਹੀਂ, ਬਸ ਇਹ ਹੈ ਕਿ ਸ਼ੁਰੂ ਤੋਂ ਮੈਨੂੰ ਹੀ ਦਾ ਮਾਰਦੇ ਰਹੇ ਲੋਕੀ, ਕਿਤੇ ਬਾਹਰ ਦਾ ਮਾਰਦੇ ਨੇ, ਕਿਤੇ ਪਤਾ ਕਿਤੇ ਕੋਈ ਚਾਰ ਆਨੇ ਆਈ ਜਾਣ, ਇਹ ਮੁੜ ਮੁੜ ਕੇ ਬੁੱਢੀ ਨਹੀਂ ਦਾ ਮਾਰਦਾ ਰਿਹਾ।
ਜਿਵੇਂ ਪਿੰਡ ਦੇ ਕਮਲਾ ਸੀਗਾ ਤੇ ਕਹਿੰਦਾ ਕਿਹੋ ਜਿਹਾ ਕਮਲਾ ਹੈ, ਬਾਹਰੋਂ ਸ਼ੈਵਾਂ ਚੁੱਕ ਕੇ ਘਰ ਲੈਂਦਾ, ਘਰ ਦੀ ਸ਼ੈ ਚੁੱਕ ਕੇ ਬਾਹਰ ਲਿਆਂਦਾ। ਅਸੀਂ ਉਹ ਕਮਲੇ ਆ, ਘਰ ਦੀ ਸ਼ੈ ਚੁੱਕ ਕੇ ਬਾਹਰ ਲੈ ਜਾਂਦੇ ਆ।
ਹਾਂ, ਉਹੀ ਦੱਸਿਆ, ਬੁੱਢੀ ਨਹੀਂ ਦਾ ਮਾਰਦਾ ਰਿਹਾ ਉਦੋਂ।
ਠੀਕ ਹੈ।
ਅੱਛਾ, ਮੈਂ ਵੈਸੇ ਕਈ ਦਫਾ ਸੋਚਦੀ ਹਾਂ, ਜਿੰਨੀ ਮੈਂ ਹੁਣ ਸਿਆਣੀ ਆ ਨਾ, ਇੰਨੀ ਮੈਂ ਕਿਤੇ ਪਹਿਲੇ ਸਿਆਣੀ ਹੋਈ ਹੁੰਦੀ ਨਾ, ਅੱਜ ਕੱਲ ਅੱਜ ਤੱਕ ਮੇਰੇ ਕੋਲ ਬਹੁਤ ਕੁਛ ਹੋਣਾ ਸੀ, ਬਹੁਤ ਕੁਛ।
ਓਏ ਹੋਏ ਹੋਏ। ਕੋਈ ਨਹੀਂ, ਰੱਬ ਦਾ ਸ਼ੁਕਰ। ਮੇਰੀ ਗੱਲ ਸੁਣ, ਦੋ ਟਾਈਮ ਰੋਟੀ ਖਾਈ ਦੀ ਹੈ ਨਾ, ਰੱਬ ਦਾ ਸ਼ੁਕਰ ਅਦਾ ਕਰਿਆ ਕਰ, ਠੀਕ ਹੈ।
ਸ਼ੁਕਰ ਅਲਹਮਦੁਲਿਲਾ। ਨਹੀਂ, ਵੈਸੇ ਮੈਂ ਉਂਝ ਗੱਲ ਕਰਨੀ ਆ, ਇਹ ਗੱਲ ਜਿਹੜੀ ਹੈ ਨਾ, ਇਹ ਵਾਕਈ ਹੈ ਕਿ ਬੰਦੇ ਨੂੰ ਨਾ ਉਮਰ ਦੇ ਹਿਸਾਬ ਨਾਲ ਅਕਲ ਆਉਂਦੀ ਹੈ।
ਆ ਪਰੇਸ਼ਾਨੀ ਵਾਲੀ ਗੱਲ ਹੁਣ ਬਣੀ ਹੋਈ ਹੈ।
ਜਦੋਂ ਬੰਦੇ ਦੇ ਕੋਲ ਕੁਛ ਹੋਵੇ ਨਾ, ਉਦੋਂ ਬੰਦੇ ਨੂੰ ਮੈਨੂੰ ਲੱਗਦਾ ਅਕਲ ਨਹੀਂ ਹੁੰਦੀ, ਉਦੋਂ ਨਿਆਣ ਸਿਆਣ ਉਮਰ ਹੁੰਦੀ ਹੈ, ਤੇ ਜਦੋਂ ਬੰਦੇ ਨੂੰ ਅਕਲ ਆਉਂਦੀ ਹੈ, ਉਦੋਂ ਬੰਦੇ ਦੇ ਕੋਲ ਨਹੀਂ ਕੁਛ ਹੁੰਦਾ।
ਨੇ ਗੱਲ ਨਹੀਂ ਹੁੰਦੀ, ਉਹ ਕੁੱਲੀ ਦਾ ਕੱਖ ਨਾ ਰਵੇ ਕੋਲ ਲਗਾ।
ਇਹ ਮੈਨੂੰ ਲੱਗਦਾ।
ਹੁਣ ਮੇਨ ਪ੍ਰੋਬਲਮ ਇਹ ਵੀ ਕਿ
ਹੁਣ ਮੈਨੂੰ ਕਵੇ ਕੋਈ ਰੁਪਈਏ, ਇਹ ਮੈਨੂੰ ਕਹੇ 50 ਰੁਪਈਏ ਵੀ ਕੱਢ ਕੇ ਆਪਣੇ ਕੋਲੋਂ ਦੇ ਦੇ, ਐਸੀ ਉਹਦੇ ਤੇ 50 ਰੁਪਏ ਦੇ ਉੱਤੇ ਮੈਂ 100 ਰੁਪਏ ਦਾ ਸੱਪ ਲੈ ਕੇ ਬੰਨੀ
ਦੋ 50 ਰੁਪਈਏ ਤੇ 100 ਰੁਪਏ ਦਾ ਸੱਪ ਲੈ ਕੇ ਪਾ ਦਿੰਨੀ ਆ, ਠੀਕ ਹੈ।
ਇਹ ਤੇ ਕਢਾਉਣਾ ਮੁਸ਼ਕਲ ਹੋ ਜਾਂਦਾ ਵਾ।
ਮੈਂ ਕਿਹਾ ਹੁਣ ਮੇਨ ਪਰੇਸ਼ਾਨੀ ਵਾਲੀ ਗੱਲ ਇਹ ਬਣੀ ਹੋਈ ਹੈ ਕਿ ਜੈਸਮੀਨ ਨੇ 5 ਲੱਖ ਦੀ ਸ਼ੋਪਿੰਗ ਕਰ ਲਈ ਹੈ।
ਹਾਂ, ਉਹੀ ਤੇ ਮੈਂ ਹੈਰਾਨ ਪਰੇਸ਼ਾਨ ਹਾਂ, ਇੰਡੀਆ 'ਚ ਜੇ ਇੰਡੀਆ ਦਾ 5 ਲੱਖ ਤੇ ਇੱਧਰ ਕਿੰਨਾ ਹੋਇਆ?
17.5 ਲੱਖ।
ਹਾਏ ਮੈਂ ਮਰ ਗਈ। ਚਲ ਵੇਖੋ ਤੇ ਸਹੀ ਕਿਹੜੀ ਸ਼ਾਪਿੰਗ ਕਰਦੀ 17.5 ਲੱਖ ਦੀ।
ਹਾਂ, 17.5 ਲੱਖ ਦੀ ਸ਼ੋਪਿੰਗ ਕੀਤੀ। ਚਲੋ ਜੀ, ਸਟਾਰਟ ਕਰੀਏ ਫਿਰ।
ਚਲੋ
ਚਲੋ ਜੀ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਏ ਆ। ਤੇ ਸੁਣਨ ਚ ਆ ਰਿਹਾ ਕਿ ਜੈਸਮੀਨ ਮਾਹਲ ਨੇ ਮਾਲ ਚ ਕੀਤੀ ਆ ਪੂਰੇ 5 ਲੱਖ ਦੀ ਸ਼ਾਪਿੰਗ, ਤੇ ਉਧਰ ਮਿਸ ਕਾਲੋ ਦੀ ਹੋਈ ਆ ਕਾਲ ਰਿਕਾਰਡਿੰਗ ਵਾਇਰਲ।
ਓਏ ਓਏ ਓਏ,
ਤੇ ਹੁਣ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
ਹੈਂ,
ਸਟਾਰਟ।
ਸਟਾਰਟ।
ਮੈਂ ਆਪਣੇ ਦਮ ਤੇ ਬਣਨਾ ਏ, ਨਾ ਵਿਕਣਾ ਏ ਨਾ ਵਿਕਿਆ ਏ। ਇੱਥੇ ਹੁਨਰ ਦਿਖਾਉਣਾ ਪੈਂਦਾ ਏ, ਗੱਲਾਂ ਨਾਲ ਕਿਹੜਾ ਟਿਕਿਆ ਏ।
ਦੇਖ ਲਓ, ਆਹ ਹੁੰਦੀ ਆ ਅਸਲੀ ਸਰਦਾਰਨੀ, ਕਿੱਡੀ ਸੋਹਣੀ ਸਿਰ ਤੇ ਚੁੰਨੀ ਲਈ ਆ ਹੈ, ਤੇ ਢਿੱਡ ਐ ਢੱਕ ਰੱਖਿਆ ਵੀ ਕਿਸ ਦੀ ਬੁਰੀ ਨਜ਼ਰ ਵੀ ਨਾ ਪਵੇ ਜਵਾਕ ਤੇ।
ਹਾਂ,
ਉਹ ਯਾਰ ਊਂ ਤਾਂ ਵੈਸੇ ਬੜੀ ਵੱਡੀ ਵਿਦਵਾਨ ਬਣੀ ਰਹਿੰਦੀ ਆ ਗੱਲਾਂ 'ਚ ਤਾਂ ਹੈ।
ਤੋਬਾ ਤੋਬਾ ਤੋਬਾ।
ਓਏ ਮੋਟੇ ਦਿਮਾਗ ਦੀ ਆ, ਜੇ ਚੁੰਨੀ ਤੂੰ ਸਿਰ ਤੇ ਨਹੀਂ ਲੈਣੀ, ਉਹ ਕਮ ਸੇ ਕਮ ਗਲ 'ਚ ਤਾਂ ਸਹੀ ਤਰ੍ਹਾਂ ਪਾ ਲਾ, ਕਿਵੇਂ ਪੈਰਾਂ 'ਚ ਰੋਲੀ ਜਾਂਦੀ ਆ।
ਹਾਂ,
ਚੱਲ 1 2 3। ਮੰਮੀ ਐਂ ਧਿਆਨ ਰੱਖੋ। ਹੋਰ ਕੁਛ।
ਇਹ ਮਾਲ ਦੇ ਵਿੱਚ ਲੱਗਦਾ ਗਏ ਹੋਏ ਨੇ ਨਾ।
ਜੈਸਮੀਨ ਅੱਜ ਆਈ ਆ ਮਾਲ 'ਚ ਸ਼ਾਪਿੰਗ ਕਰਨ, ਤੇ ਜਿਹੜੇ ਹਿਸਾਬ ਨਾਲ ਇਹਨੇ ਚੀਕ ਚੰਘਿਆੜਾ ਜਿਹਾ ਪਾ ਰੱਖਿਆ, ਉਹ ਪੂਰੇ ਮਾਲ 'ਚ ਹੀ ਪਤਾ ਲੱਗ ਗਿਆ ਹੋਣਾ ਵੀ ਕੋਈ ਪੇਂਡੂ ਟੋਲਾ ਹੀ ਆਇਆ ਅੱਜ।
ਹੂੰ।
ਉਹ ਨਾਲੇ ਭਰਾਵੋ, ਉਹ ਜੈਸਮੀਨ ਨੇ ਇਹੋ ਜਿਹੀਆਂ ਪੌੜੀਆਂ ਕਿੱਥੇ ਦੇਖੀਆਂ ਆਟੋਮੈਟਿਕ?
ਪੇਂਡੂ ਟੋਲਾ,
ਉਹ ਇਹਦੇ ਲਈ ਤਾਂ ਲੱਕੜ ਦੀ ਪੌੜੀ ਲੈ ਕੇ ਆਓ।
ਲੱਕੜ ਦੀ ਪੌੜੀ।
ਧਿਆਨ ਰੱਖਿਓ ਆਪਣਾ।
ਓ ਯਾਰ, ਇੱਕ ਤਾਂ ਇਹ ਨਾ ਆਪਦੇ ਸਹੁਰੇ ਪਰਿਵਾਰ ਅੱਗੇ ਓਵਰ ਐਕਟਿੰਗ ਬੜੀ ਕਰਦੀ ਆ। ਆਖੇ ਪੁਤਲਿਆਂ ਨੂੰ ਕਹਿੰਦੀ ਧਿਆਨ ਰੱਖੋ ਆਪਣਾ। ਓਏ ਮੋਟੇ ਦਿਮਾਗ ਦੀ, ਉਹਨਾਂ ਨੇ ਤਾਂ ਆਪਦਾ ਧਿਆਨ ਰੱਖਿਆ ਹੀ ਹੋਇਆ, ਓ ਤੂੰ ਆਪਦਾ ਧਿਆਨ ਰੱਖ ਲਾ। ਜਵਾਕ ਹੋਣ ਵਾਲਾ ਤੇਰੇ ਤੇ ਕਿੱਧਰ ਮੋਲਾਂ 'ਚ ਲੂਤ ਲੂਤ ਕਰਦੀ ਫਿਰਦੀ ਆ।
ਉਹ ਤੇਰਾ ਲੂਤ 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 ਕਰਦੀ ਫਿਰਦੀ ਆ।
ਨਹੀਂ, ਇੱਕ ਗੱਲ ਦੇਖ ਲਾ, ਉਹ ਹੁਣ ਇੰਗਲਿਸ਼ ਦੇ ਨਾਲ punjabi ਵੀ ਲਿਖੀ ਹੋਈ ਹੈ।
Very good.
ਵਧੀਆ ਗੱਲ ਹੈ।
Very good.
ਓਏ ਉਹਨਾਂ ਨੇ punjabi ਮਾਲ 'ਚ ਲਿਖੀ ਤੁਹਾਡੇ ਕਰਕੇ ਆ, ਕਿਉਂਕਿ ਇੰਗਲਿਸ਼ ਤੁਹਾਡੇ ਪੱਲੇ ਪੈਂਦੀ ਨਹੀਂ। ਉਹਨਾਂ ਨੂੰ ਹੀ ਪਤਾ ਵੀ ਮਾਲ 'ਚ ਕਈ ਵਾਰੀ ਇਹੋ ਜਿਹੇ ਅਨਪੜ੍ਹ ਗਵਾਰ ਵੀ ਆ ਜਾਂਦੇ ਆ।
ਤੋਬਾ ਤੋਬਾ ਤੋਬਾ।
ਇੱਧਰ ਆਫ ਲੱਗਿਆ ਵਾ ਦੀਦੀ 50%।
70% ਆਫ ਆ।
ਦੀਦੀ
ਬਹਿ ਗਿਆ, ਟੁੱਟ ਗਈ।
ਲੈ ਹੁਣ ਕੁਛ ਆਏ ਹੁਣ ਲੈ ਗਏ।
ਓਏ ਅਪ ਟੂ ਲਿਖਿਆ ਹੋਣਾ ਹੈ।
70% ਸਰਦਾਰ ਜੀ, 70% ਕਹਿੰਦੇ ਕਹਾਉਣ ਦੀ ਗੱਲ ਆ।
ਫਲੈਟ 70%।
ਠੀਕ ਆ ਹੁਣ ਇਹਨਾਂ ਕੋਲ।
ਉਹ ਭਰਾਵੋ, ਮਾਲ 'ਚ ਲੱਗਿਆ ਪਿਆ 70% ਡਿਸਕਾਊਂਟ, ਤੇ ਹੁਣ ਦੇਖੋ ਜੇ ਜੈਸਮੀਨ ਕਿਵੇਂ ਝੋਲੇ ਭਰ ਭਰ ਕੇ ਘਰੇ ਲੈ ਕੇ ਜਾਂਦੀ।
ਹਾਂ,
ਇਹ ਤਾਂ ਰੰਗ ਇਹਦਾ ਹੋਰ ਹੀ ਤਰ੍ਹਾਂ ਦਾ।
ਲੈ ਆਖੇ ਇਹਦਾ ਤਾਂ ਰੰਗ ਹੀ ਹੋਰ ਹੀ ਜਾ ਵੀ। ਪਹਿਲਾਂ ਤਾਂ ਬੜਾ ਤੂੰ ਕਲਰਫੁਲ ਸੂਟ ਪਾ ਰੱਖਿਆ ਨਾ। ਉਹ ਜਿਹੋ ਜਿਹਾ ਤੂੰ ਸੂਟ ਪਾ ਰੱਖਿਆ ਨਾ, ਇੰਨੇ ਫਿੱਕੇ ਤਾਂ ਮੇਰੀ ਦਾਦੀ ਵੀ ਨਹੀਂ ਪਾਉਂਦੀ।
ਠੀਕ ਹੈ।
ਵੈਸੇ ਤਾਂ ਮੈਂ ਵੀ ਸੋਹਣੀ ਲੱਗਦੀ ਚਾਨਣੇ 'ਚ। 10 ਲਾਈਟਾਂ ਪੈ ਕੇ। ਚੱਲ 10 ਲਾਈਟਾਂ ਪੈ ਕੇ ਚਾਹੇ ਦੀਦੀ, ਜੇ ਲਾਈਟਾਂ 'ਚ ਸੋਹਣੀ ਲੱਗਦੀ ਹੋਵੇ, ਮੈਂ ਸੋਹਣੀ ਲੱਗਦੀ ਹੋਣੀ ਸੀ।
ਦੇਖ ਲਓ, ਉਹਦੀ ਜਠਾਣੀ ਨੇ ਇਹਦੀ ਮੂੰਹ ਤੇ ਬੇਇੱਜ਼ਤੀ ਕਰਤੀ, ਕਹਿੰਦੀ ਉਹ ਲਾਈਟਾਂ ਕਰਕੇ ਸੋਹਣੀ ਲੱਗਦੀ ਪਈ ਆ। ਉਹ ਇਹਨਾਂ ਦੇ ਘਰਦਿਆਂ ਨੂੰ ਵੀ ਪਤਾ ਵੀ ਇਹ ਸੋਹਣੀ ਨਹੀਂ ਹੈਗੀ, ਫੇਰ ਵੀ ਵਿਚਾਰੀ ਆਪਦੇ ਆਪ ਨੂੰ ਦਲਾਸੇ ਦਿੰਦੀ ਰਹਿੰਦੀ ਆ। ਉਹ ਜੈਸਮੀਨ, ਤੂੰ ਭਾਵੇਂ ਦੀ ਸਿਰ ਤੇ 1000 ਵਾਟ ਦੀ ਮਰਕਰੀ ਲਾ ਲਾ, ਓਏ ਤੂੰ ਨਹੀਂ ਸੋਹਣੀ ਲੱਗਣ ਵਾਲੀ ਕਿਸੇ ਨੂੰ।
ਮਰਕਰੀ। ਤੋਬਾ।
ਇਹ ਠੀਕ ਸੀ ਦੀਦੀ, ਇਹਦੇ ਨਾਲ ਪਜਾਮਾ ਹੈ ਨਾ।
ਸਭ ਤੋਂ ਪਹਿਲੇ ਤਾਂ ਪੈਸੇ ਵੇ।
ਸਭ ਤੋਂ ਪਹਿਲੇ ਅੱਛਾ, ਆਹ ਸਾਨੂੰ ਨਾ ਪੰਜਾਬੀਆਂ ਨੂੰ ਮਾਰ ਹੈ ਅੱਲਾ ਦੀ ਜਿੱਡਾ ਮਰਜ਼ੀ ਮਹਿੰਗੇ ਮਾਲ 'ਚ ਵੀ ਚੱਲ ਜਾਣਗੇ ਨਾ, ਸਭ ਤੋਂ ਪਹਿਲੇ ਉਹ ਪਰਚੀ ਲੱਭਣਗੇ ਜਿੱਥੇ ਰੇਟ ਲਿਖਿਆ ਹੈਗਾ।
ਹਾਂ, ਜੋ ਪਰਚੀ ਵੇਖੀ ਹੈ ਨਾ, ਲੋਕੀ ਆਪਣਾ ਜੇਬ ਵੇਖ ਕੇ ਆਪਣੀ ਚੀਜ਼ ਖਰੀਦਦੇ ਨੇ।
ਤੇ 70% ਤੇ ਵੈਸੇ ਆਫ ਲੱਗੀ ਹੈ।
70% ਆਫ ਹੋ, ਅਗਲੇ ਬੜੇ ਸਿਆਣੇ ਨੇ।
ਹਾਂ
ਅਗਲੇ ਨੇ ਜਿਹੜੀ 5000 ਦੀ ਚੀਜ਼ ਹੁੰਦੀ, 17,000 ਦੀ ਕਰਕੇ ਕੱਢਣੇ ਉਹਨਾਂ ਨੇ ਓਨੇ ਹੀ ਪੈਸੇ ਨੇ ਉਹਦੇ ਵਿੱਚੋਂ।
ਹਾਂ, ਇਹ ਤੇਰੀ ਗੱਲ ਆ, ਮੈਂ ਇਤਫਾਕ ਕਰਦਾ, ਇਹ ਵਾਕਈ ਠੀਕ ਕਹਿੰਦੇ ਪਏ ਨੇ।
ਹਾਂ, ਕੱਢਣੇ ਏਡੇ ਪਾਗਲ ਨਹੀਂ ਹੁੰਦੇ ਮਾਲ 'ਚ ਬਹਿ ਕੇ ਇੰਨਾ ਕਿਰਾਇਆ ਤੇ ਇੰਨਾ ਸਾਰਾ ਕੁਝ ਤੋਂ ਤੁਹਾਨੂੰ ਫ੍ਰੀ 'ਚ ਦੇ ਦੇਣ।
ਨਹੀਂ, ਉਹ ਕਈ ਆਪਾਂ ਜਦੋਂ ਅਸੀਂ ਗਏ ਸੀ ਇਸਲਾਮਾਬਾਦ, ਉੱਥੇ ਸੈਂਟੋਰੀਅਸ ਮਾਲ 'ਚ ਗਏ ਸੀਗੇ, ਠੀਕ ਹੈ, ਉੱਥੇ ਦੇ ਲੋਕ ਆਹ ਪੈਕ ਕਰ ਦਿਓ, ਆਹ ਪੈਕ ਕਰ ਦਿਓ, ਉਹਨਾਂ ਨੂੰ ਹੋਟਲ ਉਹਨਾਂ ਨੇ ਮੈਟ।
ਹਾਂ, ਮੈਂ ਉਹੀ ਦੱਸਣ ਲੱਗੀ ਹਾਂ ਕਿ ਮੈਂ, ਭੈਣ ਅਮਰੀਨ ਤੇ ਅਕਸਾ, ਅਸੀਂ ਤਿੰਨੇ ਜਣੀਆਂ ਵੜ ਗਈਆਂ ਜੀ ਲੇਡੀਜ਼, ਜਿੱਥੇ ਆਊਟਲੈਟ ਚੀਜ਼ਾਂ ਲੱਗੀਆਂ ਹੋਈਆਂ ਸਨ, ਅਸੀਂ ਵੜ ਗਈਆਂ। ਹੁਣ ਸਾਡੇ ਤੋਂ ਅੱਗੇ ਇੱਕ ਜਿਹੜੀ ਜ਼ਨਾਨੀ ਸੀ, ਤੁਸੀਂ ਯਕੀਨ ਨਹੀਂ ਮੰਨਣਾ ਹੈ, ਮੈਂ ਅੱਗੇ ਕਹਿੰਦੀ ਹਾਂ ਕਿ ਰੱਬ ਜਿਹਨੂੰ ਦਿੰਦਾ ਛੱਪਰ ਪਾੜ ਕੇ ਦਿੰਦਾ। ਉਹ ਬਸ ਇੰਜ ਕਰਕੇ ਕੱਪੜਾ ਖੋਲੇ ਤੇ ਇੰਜ ਕਰਕੇ ਵੇਖਿਓ, ਪੈਸੇ ਪੂਸੇ ਨਾ ਵੇਖੇ ਉਹਦੇ, ਇੰਜ ਫੜੇ, ਪਿੱਛੇ ਉਹਦੀ ਨਾਲ ਕੰਮ ਵਾਲੀ ਸੀ, ਉਹਦੇ ਫੜ ਕੇ ਉਹਨੂੰ ਫੜਾ ਦਿਓ, ਇੰਜ ਮੋਢੇ ਤੇ ਲਟਕਾਏ।
ਹਾਂ ਹਾਂ,
ਜੇ ਤੁਸੀਂ ਯਕੀਨ ਨਹੀਂ ਮੰਨਣਾ, ਉਹਨੇ 20 ਤੋਂ 25 ਸੂਟ ਸਿਰਫ ਇੰਜ ਇੰਜ ਫੜ ਫੜ ਕੇ ਨਾ ਰੱਖ ਲਏ।
ਉਹ ਹਾਂ,
ਮੈਂ ਤੇ ਆਪੋ ਕਹੀਏ ਅਸੀਂ ਜਿਹੜੇ ਉਹ ਵੇਖ ਲਵੇ, ਬਾਅਦ ਚ ਉਹਦੇ ਫਟਾਫਟ ਪੈਸੇ ਵੇਖੇ।
ਤੁਸੀਂ ਜਿਹੜਾ ਵੇਖੋ।
ਅਸੀਂ ਐਸਟੀਮੇਟ ਲਾਇਆ, ਉਹਨੇ ਕਮ ਸੇ ਕਮ 1.5 ਲੱਖ ਰੁਪਏ ਦੀ ਸ਼ਾਪਿੰਗ ਕੀਤੀ ਉਸ ਦੁਕਾਨ ਤੋਂ।
ਜੈਸਮੀਨ ਨੇ 5 ਲੱਖ ਦੀ ਕੀਤੀ ਹੈ।
ਦਰਾ ਬੜਾ ਕੀ ਉਹ ਜਿਹੜਾ ਸੂਟ ਖਰੀਦਿਆ ਸੀ, ਮਗਰ ਫਟਾਫਟ ਉਹਦੇ ਪੈਸੇ।
ਜਾ ਨਹੀਂ ਤੁਹਾਡਾ ਫਿੱਟੇ ਹੀ ਪਏ।
ਅਸੀਂ ਉਹ ਸੂਟ ਖਰੀਦਣ ਦੀਆਂ ਅਸੀਂ ਪੈਸੇ ਲਾਉਂਦੇ ਆ ਤੇ ਆਪੋ ਕਹਿੰਦੀ ਜੀ ਉਹਨੇ 1.5 ਲੱਖ ਰੁਪਏ ਦੀ ਇੱਕ ਦੁਕਾਨ ਚੋਂ ਸ਼ਾਪਿੰਗ ਕੀਤੀ ਹੈ ਤੇ ਇਹਦਾ ਮਤਲਬ ਹੈ ਤੂੰ ਕੋਲ ਕਿੰਨੇ ਕੁ ਪੈਸੇ।
ਅੱਛਾ, ਫਿਰ ਤੁਹਾਡੇ ਜ਼ਿਹਨ ਚ ਆਇਆ ਹੈਗਾ ਯਾਰ ਇਹ ਇਸ ਔਰਤ ਦੀ ਅਸੀਂ ਕੰਮ ਵਾਲੀ ਬਣ ਜਾਈਏ, ਹੈਂ?
ਕਿਉਂ ਕੰਮ ਮਨ ਬਣੀਏ? ਰੱਬ ਨੇ ਜਿੰਨਾ ਕੁ ਦਿੱਤਾ ਸ਼ੁਕਰ ਅਲਹਮਦੁਲਿਲਾ।
ਕੋਈ ਗੱਲ ਨਹੀਂ।
ਪਰ ਇਹ ਵੈ ਕਿ ਉਹ ਮੈਂ ਹਿਸਾਬ ਲਾਉਂਦੀ ਪਈ ਸੀ ਕਿ ਕਈਆਂ ਲੋਕਾਂ ਕੋਲ ਇੰਨਾ ਪੈਸਾ ਹੁੰਦਾ, ਕੋਈ ਆ ਨਹੀਂ ਵੇਖਦੇ ਹੈ ਕਿ ਆ ਕਿੰਨੇ ਦਾ ਸੂਟ ਆ, 22,000 ਦਾ, 28,000 ਦਾ, 35,000 ਦਾ।
ਮੈਡਮ ਜੀ, ਗੱਲ ਇਹ ਵੀ ਕਿ ਜਿਨ੍ਹਾਂ ਦੇ ਕਾਰੋਬਾਰ ਹੈਗੇ ਨੇ ਨਾ ਵਸੀ, ਉਹਨਾਂ ਨੇ ਉਹ ATM ਕਾਰਡ ਹੁੰਦਾ ਨਾ, ਉਹ ਆਪਣੀ ਬੇਗਮ ਨੂੰ ਇੱਕ ਕ੍ਰੈਡਿਟ ਕਾਰਡ ਬਣਾ ਕੇ ਦਿੱਤਾ ਕਿ ਉਹਦੇ ਹਾਂ
ਹਾਂ, ਉਹ ਹਾਂ, ਉਹ ਫਿਰ ਸਜਾਦ ਵੀਰੇ ਨੇ ਸਾਨੂੰ ਦੱਸਿਆ, ਸਜਾਦ ਵੀਰੇ ਕਹਿੰਦੇ ਆ ਉਹ ਲੋਕ ਨੇ, ਅਸੀਂ ਆ ਕੇ ਗੱਲ ਕੀਤੀ ਨਾ ਕਿ ਵੇਖੋ ਭਈ ਬੁੱਢੀ, ਸਾਨੂੰ ਸਾਰੀ ਰਸਤੇ ਵਿਸ਼ਵਾਸ ਲੱਗਾ। ਆਹ ਵੀ ਬੁੱਢੀਆਂ ਹੁੰਦੀਆਂ ਨੇ ਜਿਹੜੀ ਇੱਕ ਦੁਕਾਨ 'ਚ 1.5-1.5 ਲੱਖ ਦੀ ਸ਼ਾਪਿੰਗ ਕਰ ਲੈਂਦੀ।
ਤੁਹਾਡਾ
ਸਜਾਦ ਵੀ ਕਹਿੰਦੇ ਉਹਦੇ ਬੰਦੇ ਦਾ ਨਾ ਲੱਖਾਂ ਜਾਂ ਕਰੋੜਾਂ ਰੁਪਈਆਂ ਦੇ ਇੱਕ ਦਿਨ ਦਾ ਕਾਰੋਬਾਰ ਹੋਣਾ, ਤਦ ਕਰਕੇ ਉਹਨੇ 1.5 ਲੱਖ ਰੁਪਏ ਉਹਦੇ ਵਾਸਤੇ ਹਜ਼ਾਰਿਆਂ ਵਰਗਾ ਸੀ।
ਹਾਂ ਹਜ਼ਾਰ ਆ, ਨਹੀਂ ਤੇ ਅਸੀਂ 3500 ਦਾ ਸੂਟ ਲੈਣਾ, ਉਹਨਾਂ ਅਸੀਂ 35 ਦੁਕਾਨਾਂ ਫਿਰ ਲਈਦੀਆਂ ਨੇ ਇੱਕ ਸੂਟ।
ਅਸੀਂ ਕਿਹਾ 35 ਦੁਕਾਨਾਂ ਫਿਰ ਲਈ,
ਤੇ ਫਿਰ ਲੈ ਕੇ ਜਦੋਂ ਘਰ ਆ ਜਾਣਾ ਨਾ, ਫਲਾਣੀ ਨੂੰ ਵਹਾਣਾ ਆ, ਜੇ ਕਿਸੇ ਇੱਕ ਦੋ ਨੇ ਕਹਿਤਾ ਮਹਿੰਗਾ ਜਾਂ ਨਹੀਂ ਜਚਣਾ ਨਹੀਂ ਤੇਰੇ ਤੇ, ਉਹ ਕਈ ਦਫਾ ਦੁਕਾਨਦਾਰ ਇਹਨਾਂ ਨੂੰ ਭਲਾ ਕੀ ਕਹਿੰਦੇ ਨੇ, ਬਾਜੀ ਇਹ ਵਾਪਸ ਨਹੀਂ ਹੋਣਾ।
ਉਹਨੇ ਜੇ ਕਹਿ ਦਿੱਤਾ ਮਹਿੰਗਾ ਆ ਗਿਆ,
ਸਿੱਧੀ ਹਿਸਾਬ ਗੱਲ, ਉਹਨੂੰ ਪਤਾ 35 ਦਫਾ ਤੇ ਵਾਪਸ ਕਰਦੀਆਂ ਨੇ।
ਕੋਈ ਨਹੀਂ, 35 ਦਫਾ ਵਾਪਸ ਕਰਦੀਆਂ ਹੈ।
ਅੱਛਾ, ਮੈਨੂੰ ਆਪਣੀ ਇਮਾਨਦਾਰੀ ਨਾਲ ਦੱਸ, ਇੱਕ ਸੂਟ ਕਿੰਨੀ
ਹਾਂ, ਕਦੀ ਕਦਾਰ ਹੋ ਜਾਂਦਾ ਵਾ ਕਿ ਹੁਣ ਹਰ ਦਫਾ ਹੀ ਥੋੜੀ ਹੁੰਦਾ।
ਹੱਦ ਇੱਕ ਸੂਟ ਕਿੰਨੀ, ਖੁਦਾ ਦੀ ਮੈਂ ਆਪਣੀ ਅੰਮੀ ਦੀ ਗੱਲ ਸੁਣਾਉਣਾ।
ਹਾਂ, ਅੰਮੀ ਕਰਦਾ।
ਮੇਰੀ ਅੰਮੀ ਇੱਕ ਸੂਟ 7 ਵਾਰੀ ਵਾਪਸ ਕਰਦੇ ਨੇ, ਠੀਕ ਹੈ।
ਹਾਂ,
ਇਹ ਲੈ ਲਿਆ, ਫਲਾਣੇ ਨੂੰ ਆਇਆ, ਠੀਕ ਹੈ।
ਅਗਲਾ ਬੰਦਾ ਫਿਰ ਨਾਲ ਜਾਂਦਾ ਨਹੀਂ ਹੈ।
ਅਗਲਾ ਕਹੇਗੀ ਨਾ ਨਹੀਂ ਆਪਣਾ ਬਾਜੀ ਤੇਰੇ ਤੇ ਨਹੀਂ ਸੋਹਣਾ ਲੱਗਣ ਦਿਆ, ਜਾਂ ਕਿ ਨਹੀਂ ਭੈਣ ਭਰਾਵਾ ਵਾ ਮੈਨੂੰ ਸੋਹਣਾ ਲੱਗਾ, ਮੈਨੂੰ ਦੂਜਾ ਦੇ, ਦੂਜਾ ਲੈ। ਫਿਰ ਬਹਾਨਾ ਲੋਕਾਂ ਨੂੰ ਜਿੰਨੇ ਕੋਈ ਪਾਸ ਕੀਤਾ ਫੇਰ ਜਾਂ ਦੁਕਾਨਦਾਰ ਨੇ ਜਦੋਂ ਕਹਿ ਦੇਣਾ ਕਿ ਭਾਈ ਬਸ ਇਹ ਲੈ ਜਾਓ ਹੁਣ ਇਸ ਤੋਂ ਬਾਅਦ।
ਉਹ ਫਿਰ ਉਹ ਭਲਾ ਕੀ ਕਰਦੇ? ਨਹੀਂ ਨਹੀਂ, ਉਹ ਭਲਾ ਕੀ ਕਰਦੇ ਨੇ? ਉਹ ਇਹ ਕਰਦੇ ਨੇ ਕਿ ਤੁਹਾਨੂੰ ਜਦੋਂ ਪਹਿਲੀ ਚੀਜ਼ ਦੇਣਗੇ ਨਾ, ਤੁਹਾਡੇ ਪੈਸੇ ਦੇ ਹਿਸਾਬ ਨਾਲ ਬਿਲਕੁਲ ਐਕੂਰੇਟ ਦੇਣਗੇ, ਉਹ 'ਚ ਥੋੜਾ ਬਹੁਤਾ ਮੁਨਾਫਾ।
ਹਾਂ
ਉਸ ਤੋਂ ਬਾਅਦ ਜਦੋਂ ਉਹਨਾਂ ਨੇ ਜਾਣਾ ਨਾ ਤੁਸੀਂ ਲੈ ਕੇ, ਉਹਨਾਂ ਨੇ ਉਸ ਤੋਂ ਘੱਟ ਹੀ ਚੀਜ਼ ਵਹਾਣੀ, ਉਸ ਤੋਂ ਚੰਗੀ ਚੀਜ਼ ਤੁਹਾਨੂੰ ਕਦੇ ਨਹੀਂ ਕੱਢ ਕੇ ਵਹਾਣੀ।
ਹਾਂ ਬਿਲਕੁਲ,
ਇਸ ਵਜ੍ਹਾ ਤੋਂ ਆਪਣੇ ਜ਼ਿਹਨ 'ਚ ਜਾਂ ਦਿਮਾਗ 'ਚ ਰੱਖ ਲਓ ਕਿ ਤੁਸੀਂ ਇੱਕ ਵਾਰੀ ਜਿਹੜੀ ਚੀਜ਼ ਲੈਂਦੀ ਆ ਨਾ, ਉਹ ਤੁਹਾਡੇ ਪੈਸਿਆਂ ਦੇ ਹਿਸਾਬ ਨਾਲ ਉਹਦੇ 'ਚ ਉਹਨੇ ਮੁਨਾਫਾ ਰੱਖਿਆ, ਪਰ ਉਹਨੇ ਐਕੂਰੇਟ ਰੱਖਿਆ ਹੋਵੇਗਾ।
ਉਸ ਤੋਂ ਬਾਅਦ ਤਾਂ ਨਿਕੰਮੀ ਹੈ। ਹਾਂ
ਤੁਸੀਂ ਬਾਰਗੇਨਿੰਗ ਕੀਤੀ, ਉਹਦੇ ਨਾਲ ਬਹਿਸ ਬੂਸ ਕੀਤੀ, ਤੇ ਫਿਰ ਤੁਸੀਂ ਦੁਬਾਰਾ ਜਾਣਾ ਨਾ, ਤੁਸੀਂ ਲੁੱਟ ਕੇ ਹੀ ਆਣਾ।
ਸਹੀ ਗੱਲ ਹੈ। ਚਲੋ ਜੀ ਦੇਖੀਏ 5 ਲੱਖ ਵਾਲਾ ਸੂਟ।
ਵਿੱਚ ਮੈਂ ਇੰਨੇ ਸੂਟ ਲੈ ਲਵਾਂ। ਆਹ ਲੈ ਲਈ ਕੀ ਰੇਟ ਦੇਖ ਲਓ, ਠੀਕ ਹੈ, ਬਹੁਤ ਸਸਤਾ ਹੈ ਜੀ ਇਹ।
ਠੀਕ।
2000 ਦਾ।
ਜ਼ਿਆਦਾ ਕੁਛ ਨਹੀਂ, 2000 ਦਾ।
2000 ਦਾ ਤਾਂ ਸਹੀ।
ਲੈ ਸੂਟ ਦਾ ਰੇਟ ਸੁਣ ਕੇ ਟੱਪ ਗਈ 2000 ਰੁਪਿਆ।
ਅੱਛਾ, ਉਹਨਾਂ ਦਾ 2000,
ਉਹ ਨਾਲੇ ਸਹੀ ਗੱਲ ਆ ਜੈਸਮੀਨ ਦੀ ਵੀ, ਉਹ ਜੈਸਮੀਨ ਜਿਹੋ ਜਿਹੇ ਸੂਟ ਪਾਉਂਦੀ ਆ, ਉਹ 2000 ਦੇ ਤਾਂ 10 ਸੂਟ ਲੈ ਲਵੇ।
2000 ਦੇ 10 200 ਸੂਟ ਹੈ।
2000 ਦੇ 10 ਆਉਂਦੇ ਨੇ। ਬਾਈ 3 ਗੈਟ।
200 ਰੁਪਇਆ, 200 ਰੁਪਇਆ ਆਫ।
ਲੈ 200 ਰੁਪਏ ਤੇ ਆ ਗਈ ਆ ਤੇ ਹਲੇ ਇਹਨੂੰ 200 ਰੁਪਏ ਦੇ ਵੀ ਮਹਿੰਗੇ ਲੱਗੀ ਜਾਂਦੇ ਆ। ਉਹ ਜੈਸਮੀਨ ਮਾਲ ਚ ਆਉਣਾ ਤੇਰੇ ਵੱਸ ਦੀ ਗੱਲ ਨਹੀਂ, ਉਹ ਤੂੰ ਘਰੇ ਜਾ ਕੇ ਨਾ ਕੋਈ ਰੇਹੜੀਆਂ ਰੂੜੀਆਂ ਤੇ ਦੇਖ ਸੂਟ।
ਕੱਲਾ 150 ਦਾ ਨਾ ਪਤਾ ਨਾਲ ਨਿੱਕਰ ਵੀ ਦੇ ਦੀ।
ਪਰ ਇੱਕ ਗੱਲ ਹੈ ਨਾ ਮੰਮੀ, ਇਹਨਾਂ
ਹੋਏ ਰੱਬਾ, ਹੁਣ ਇਹਨੂੰ 150 ਰੁਪਏ ਦੇ ਵੀ ਮਹਿੰਗੇ ਲੱਗੀ ਜਾਂਦੇ ਆ।
ਇਹਨਾਂ ਦੀ ਕੁਆਲਿਟੀ ਅੱਛੀ
ਉਹ ਜੈਸਮੀਨ, ਚੱਲ ਬਾਕੀ ਗੱਲਾਂ ਛੱਡ, ਤੂੰ ਇਹ ਦੱਸ ਵੀ ਤੈਨੂੰ ਮਾਲ ਚ ਆ ਕੇ ਕੀ ਐਕਸਪੀਰੀਅੰਸ ਮਿਲਿਆ?
ਵੈਸੇ ਨਾ।
ਆਇਆ ਹੋਈ ਜਾਂਦਾ ਵੀ ਸਾਡੇ ਲਈ ਕੁਛ ਬਣਿਆ। ਮਹਿੰਗੇ ਬਹੁਤ ਹੈ ਯਾਰ, 3000 ਦੇ ਸ਼ੂਜ਼ ਦਾ।
ਉਹ ਜੈਸਮੀਨ, ਤੇਰੇ ਅੱਗੇ ਬੇਨਤੀ ਆ, ਤੂੰ ਮਾਲ ਚੋਂ ਬਾਹਰ ਚੱਲ ਜਾ। ਉਹ ਤੇਰੇ ਬਜਟ ਤੋਂ ਬਾਹਰ ਦੀਆਂ ਚੀਜ਼ਾਂ ਹੀ ਆ ਸਾਰੀਆਂ ਇੱਥੇ। ਉਹ ਕਿਤੇ ਇਹ ਨਾ ਹੋਵੇ ਜਿਹੜੇ ਬੂਟ ਇਹ ਤੂੰ ਦੇਖੀ ਜਾਂਦੀ ਆ, ਕਿਤੇ ਇਹੀ ਮਾਰ ਕੇ ਤੁਹਾਨੂੰ ਬਾਹਰ ਕੱਢਣ।
ਵਾਹ।
ਇੱਥੇ ਦੇਖੋ ਜੀ, ਚੀਜ਼ ਸਾਰਿਆਂ ਦੇ ਬਜਟ ਦੀ ਆ ਇਹ, ਹਨਾ? ਜੋ ਮਰਜ਼ੀ ਲੈ ਲਓ, ਬਿਲਕੁਲ ਜਾਇਜ਼ ਰੇਟ ਆ, ਹਨਾ?
$1 ਹੋਈ।
62 ਰੁਪਈਏ, 65 ਰੁਪਈਏ।
ਹਾਂ, ਹੁਣ ਆਈ ਨਾ ਇਹਨਾਂ ਦੇ ਬਜਟ ਦੀ ਚੀਜ਼ 60-65 ਰੁਪਏ ਵਾਲੀ। ਪਰ ਭਰਾਵੋ, ਇਹ ਵੀ ਇਹਨਾਂ ਦੇ ਬਜਟ ਤੋਂ ਬਾਹਰ ਦੀ ਨਿਕਲੀ। ਉਹ ਇਹਨਾਂ ਨੇ ਕੁਛ ਨਹੀਂ ਲਿਆ, ਖਾਲੀ ਹੱਥ ਹੀ ਬਾਹਰ ਗਏ ਆ।
ਨਹੀਂ, ਕਹਾਂ ਲੈ ਸਕਦੇ ਆਪਾਂ ਕਿ ਸਾਨੂੰ ਐਕਸਟੈਂਸ਼ਨ ਬੋਰਡ?
ਕਹਿੰਦੀ ਚਾਰਜਰ ਹੀ ਲੈ ਲਓ।
ਆਹ ਹੈ ਨਹੀਂ ਮੰਮੀ ਬੋਰਡ ਆਪਣੇ ਕੋਲ?
ਹੈਗਾ ਤਾਂ ਹੈਗਾ, ਆਹ ਲੈ ਲੈਂਦੇ ਆ। ਇਹ ਕਿੰਨੇ ਦਾ ਹੈ? ਇਹ 390 ਰੁਪਏ ਦਾ। ਫਾਇਦੇ ਚ ਕਿ ਨਹੀਂ?
ਉਹ ਜੈਸਮੀਨ, ਚੀਜ਼ ਤਾਂ ਇਹਨੇ ਤੈਨੂੰ 65 ਰੁਪਏ ਵਾਲੀ ਲੈ ਕੇ ਦਿੱਤੀ ਤੇ ਇੰਨੀ ਮਹਿੰਗੀ ਕਿੱਥੇ ਲੈ ਕੇ ਦਊਗਾ? ਹੁਣ ਦੇਖੋ ਜੈਸਮੀਨ ਨੂੰ ਕੀ ਬਹਾਨੇ ਮਾਰਦਾ ਪਿਆ।
ਇਹ ਜਿਹੜੀ ਚੀਜ਼ ਆ ਨਾ ਜੈਸਮੀਨ, ਹੈ ਇਹ ਆਮ ਬੋਰਡ ਨਾਲ ਦਾ ਹੀ ਆ, ਪਰ ਇਹਦੇ ਵਿੱਚ ਨਾ ਜਿਹੜੀ ਚੀਜ਼ ਮੰਨ ਲਾ ਕੋਈ ਬਾਹਰੋਂ ਆਈ ਵੀ ਆ, ਇਹਦੇ 'ਚ ਉਹ ਪਲੱਗ ਲੱਗਦਾ, ਬਾਹਰ ਵਾਲੀ ਚੀਜ਼ ਦਾ ਪਲੱਗ ਨਾ ਅਲੱਗ ਹੁੰਦਾ।
ਸਾਡੇ ਪੇ
ਲੈ ਆਖੇ ਇਹਦੇ ਵਿੱਚ, ਇਹਦੇ ਵਿੱਚ। ਉਹ ਭਰਾਵਾ, ਇਹਦੇ ਸਾਰੇ ਹੀ ਲੱਗ ਜਾਂਦੇ ਆ, ਕਿਉਂ ਤੂੰ ਬਹਾਨੇ ਮਾਰੀ ਜਾਂਦਾ? ਉਹ ਦੇਖ, ਮੇਰੇ ਸਾਹਮਣੇ ਲੱਗਿਆ ਪਿਆ, ਸੇਮ ਪਲੱਗ ਹੈਗਾ। ਉਹ ਐਵੇਂ ਵਿਚਾਰੀ, ਉਹ ਵਿਚਾਰੀ ਸਿੱਧਰੀ ਜੀ ਹੈਗੀ ਆ ਤੇ ਉਹਨੂੰ ਐਵੇਂ ਉੱਲੂ ਬਣਾਈ ਜਾਂਦਾ।
ਸਿੱਧੜੀ ਜੀ। ਇਹਦੇ ਵਿੱਚ, ਇਹਦੇ ਵਿੱਚ।
ਸ਼ਕਲਾਂ ਅੰਬ ਚੂਸੇ ਵਾਲੀਆਂ ਤੇ ਫੀਲਿੰਗਾਂ ਮੂਸੇ ਵਾਲੀਆਂ। ਉਹ ਇਹ ਕੀ ਕਹਦਾ ਮੈਂ, ਇਹ ਤਾਂ ਕਮਲ ਭਾਬੀ ਜੀ ਨੇ। ਉਹ ਕਮਲ ਭਾਬੀ ਜੀ, ਉਹ ਤੁਸੀਂ ਕਿਹੜੀਆਂ ਫੀਲਿੰਗਾਂ ਚੱਕੀ ਫਿਰਦੇ ਹੋ? ਆਖੇ ਜਿਹੜੇ ਰਸਤੇ ਤੇ ਤੂੰ ਤੁਰਿਆ ਉੱਥੇ ਬਦਨਾਮੀ ਹਾਈ ਰੇਟ ਮਿਲੂਗੀ।
ਵਾਹ। ਹਾਂ।
ਉਹ ਕਮਲ ਭਾਬੀ ਜੀ, ਇਕੱਲੀ ਬਦਨਾਮੀ ਨਹੀਂ, ਉਹ ਤੁਹਾਨੂੰ ਤਾਂ ਲੋਕਾਂ ਤੋਂ ਲਾਹਣਤਾਂ ਤੇ ਗਾਲਾਂ ਵੀ ਮਿਲਣਗੀਆਂ।
ਵਾਹ।
ਫਿਰ ਇਹ ਚਲਾਕੀਆਂ ਨਾ ਕਰਿਆ ਕਰੋ। ਕਮਲ ਦੇਖ, ਨਾ ਮੈਂ ਤੇਰੇ ਤੋਂ ਕੁਛ ਲੈਣਾ, ਨਾ ਤੂੰ ਮੇਰੇ ਤੋਂ ਕੁਛ ਲੈਣਾ।
ਉਹ ਇੱਧਰ ਕੁੱਕੀ ਕਮੇਟੀਆਂ ਵਾਲੀ ਪਤਾ ਨਹੀਂ ਕਮਲ ਪਟਿਆਲਾ ਨਾਲ ਕੀ ਯੁੱਧ ਲਾਈ ਬੈਠੀ ਆ। ਉਹ ਮੈਂ ਤਾਂ ਆਪਦਾ ਕੀਮਤੀ ਸਮਾਂ ਕੱਢ ਕੇ ਅੱਧਾ ਘੰਟਾ ਕੁੱਕੀ ਦਾ ਵਲੌਗ ਵੀ ਦੇਖਿਆ,
ਕੁਕੀ ਕਮੇਟੀਆਂ ਵਾਲੇ।
ਹਾਂ।
ਮੈਨੂੰ ਤਾਂ ਸਾਲੀ ਕੋਈ ਸਮਝ ਨਹੀਂ ਆਈ ਵੀ ਗੱਲ ਕੀ ਆ। ਜੇ ਤੁਹਾਨੂੰ ਕੋਈ ਸਮਝ ਆਉਂਦੀ ਤਾਂ ਦੇਖ ਲਓ।
ਤੂੰ ਯਾਰ ਇੰਨੀ ਘਟੀਆ ਹਰਕਤ ਕੀਤੀ, ਤੂੰ ਕ੍ਰਿਸ਼ਨ ਭਗਵਾਨ ਨੂੰ ਵਾਪਸ ਕਰ ਆਈ ਆ।
ਹੈਂ, ਇੰਨਾ ਵੱਡਾ ਮੁੱਦਾ ਕ੍ਰਿਸ਼ਨ ਭਗਵਾਨ ਨੂੰ ਵਾਪਸ ਕਰਿਆ। ਉਹ ਭਰਾਵੋ, ਇਹਨਾਂ ਬੁੜੀਆਂ ਤੋਂ ਕੋਈ ਫੋਨ ਫੋਨ ਖੋਲੋ, ਆਪਦੀਆਂ ਕੰਟਰੋਵਰਸੀਆਂ ਛੇੜ ਕੇ ਬਹਿ ਜਾਂਦੀਆਂ। ਉਹ ਯਾਰ ਗੱਲ ਕੋਈ ਵੀ ਨਹੀਂ, ਮੁੱਦਾ ਸਿਰਫ ਇੰਨਾ ਕਿ ਇਹਨੇ ਕੋਈ ਰੱਖੀ ਸੀ ਪਾਰਟੀ ਤੇ ਕਮਲ ਪਹੁੰਚੀ ਨਹੀਂ, ਜਿਹੜੀ ਮੂਰਤੀ ਉਹ ਲਿਆਈ ਸੀ ਫੋਟੋ ਵੀ ਉਹ ਵਾਪਸ ਕਰੇ ਦੁਕਾਨ ਤੇ। ਤੇ ਇਹ ਹੁਣ ਵਲੌਗ ਤੇ ਵਲੌਗ ਜੇ ਬਣਾ ਬਣਾ ਪਾਈ ਜਾਂਦੀ ਆ ਵੀ ਤੂੰ ਘਰੇ ਲਾ ਲੈਂਦੀ। ਉਹ ਯਾਰ ਉਹਦੀ ਮਰਜ਼ੀ, ਉਹ ਘਰੇ ਲਾਵੇ ਨਾ ਲਾਵੇ, ਤੂੰ ਆਪਦਾ ਖੂਨ ਕਿਉਂ ਸੁਕਾ ਰੱਖਿਆ?
ਨਾ ਲਾਵੇ।
ਚਲੋ ਯਾਰ ਇਹਨਾਂ ਨੂੰ ਛੱਡੋ, ਹੁਣ ਆਪਾਂ ਚੱਲਦੇ ਹਾਂ ਮਿਸ ਕਾਲੋ ਦੇ ਮੁੱਦੇ ਤੇ, ਜੋ ਕਿ ਆਪਦੇ ਬਣਾਏ ਭਰਾ ਨੂੰ ਵੀ ਉਹਨੂੰ ਕਹਿੰਦੀ ਮੈਂ 25,000 ਰੁਪਇਆ ਪ੍ਰਮੋਸ਼ਨ ਦਾ ਲਵਾਂਗੀ। ਆਹ ਸੁਣੋ ਰਿਕਾਰਡਿੰਗ।
ਹਾਂਜੀ
ਸੋਨੂ, ਕੀ ਹਾਲ ਆ? ਠੀਕ ਆ। ਮੇਰੀ ਗੱਲ ਸੁਣੀ ਸੋਨੂ, ਮੈਂ ਨਾ ਤੇਜੀ ਬੋਲਦਾ, ਤੇਜੀ ਬੋਲਦਾ, ਤੇਜੀ।
ਹਾਂਜੀ
ਤੇ ਸੋਨੂ, ਆਪਾਂ ਨਾ ਇੱਕ ਦੋ ਗੱਲਾਂ ਤੇਰੇ ਨਾਲ ਮੈਂ ਕਰਨੀਆਂ, ਠੀਕ ਆ ਨਾ?
ਕੋਈ ਨਾ ਬਾਈ।
ਹਾਂ, ਮੇਰੀ ਗੱਲ ਤੂੰ ਭੈਣ ਭਾਈ ਵਾਲਾ ਤਾਂ ਕੀਤਾ ਨਹੀਂ, ਮੈਨੂੰ ਕਹਿ ਤਾ ਨਾ ਮੇਰੇ ਨਾਲ ਕੁੱਤਾ ਕੰਮ, ਮਤਲਬ ਗੁੱਸਾ ਤੈਨੂੰ ਲੱਗਾ, ਠੀਕ ਆ, ਮੈਨੂੰ ਨਹੀਂ ਲੱਗਾ ਜਦੋਂ ਤੂੰ ਮੇਰੇ ਕੋਲ 25,000 ਰੁਪਈਆ ਮੰਗਿਆ।
ਮੈਨੂੰ ਤਾਂ ਬਾਈ ਗੁੱਸਾ ਲੱਗਿਆ। ਬਾਈ ਉਹ ਤਾਂ ਮੇਰਾ ਕੰਮ ਆ, ਮੈਂ
ਕੰਮ ਯਾਰ ਇੱਕ ਮਿੰਟ, ਤੂੰ ਪਹਿਲਾਂ ਮੈਨੂੰ ਕਹਿਣ ਦੀ ਮੈਂ ਤੇ ਤੂੰ ਮੇਰਾ ਭਾਈ ਆ ਨਾ, ਇੱਕ ਆਪਾਂ ਭੈਣ ਭਰਾਵਾਂ ਕੋਲ 25-25,000 ਮੰਗੀਦੇ ਆ।
ਨਹੀਂ ਬਾਈ, ਮੈਂ 25,000 ਕਿਹਾ ਸੀ ਤੂੰ ਮੈਨੂੰ ਘੱਟ ਵੱਧ ਕਹਿ ਭੈਣ ਹੀ ਸੀ ਆਪਣਾ ਭੈਣ ਭਰਾਵਾਂ ਦਾ ਰਿਸ਼ਤਾ ਬਣਾਇਆ ਯਾਰ।
ਹਨਾ, ਗੁੱਸੇ ਨਾਲ ਚੱਲ ਤੂੰ ਹੁਣ ਤੂੰ ਮੈਨੂੰ ਕਹਿ ਤਾ ਮੈਂ ਗੁੱਸੇ ਹਨਾ, ਤੂੰ ਗੁੱਸੇ ਨਾਲ ਮੈਨੂੰ ਕਹਿ ਤਾ ਨਾ।
ਚੱਲ ਹੁਣ ਰਹਿਣ ਦੇ ਬਾਈ, ਮੇਰਾ ਖਰਚਾ ਹੋਊਗਾ ਤੇ ਉਹ।
ਤੇਰਾ ਖਰਚਾ 25,000 ਹੋਣਾ ਸੀ ਇੱਥੋਂ ਫਿਰੋਜ਼ਪੁਰ ਦੇ ਲਾਗੇ।
ਨਹੀਂ ਬਾਈ, 25,000 ਨਹੀਂ, ਮੈਂ
ਮੈਂ ਤੈਨੂੰ ਇੱਕ ਮਿੰਟ, ਮੈਂ ਤੈਨੂੰ ਇੰਨੀ ਗੱਲ ਕਹੀ ਸੀ, ਮੈਂ ਤੈਨੂੰ ਤੇਲ ਖਰਚਾ ਦੇ ਦੂੰਗਾ, ਕਿਹਾ ਸੀ ਹਨਾ?
ਕਿਹਾ ਸੀ ਬਾਈ, ਬਸ ਜਦੋਂ ਨਹੀਂ ਪੈਸੇ
ਹਨਾ, ਤੇਲ ਖਰਚਾ ਕਿੰਨਾ ਕਿਹੜਾ 2000 ਆ ਜਾਂਦਾ ਤੇਰਾ ਹਨਾ। ਮੈਂ ਤੈਨੂੰ 3-4,000 ਰੁਪਈਆ ਕਿਹਾ ਸੀ ਮੈਂ ਦੇ ਦੂੰਗਾ ਹਨਾ। ਗਾਣੇ ਵਾਲੀ ਵੀ ਕਿਹਾ ਮੈਂ ਤੈਨੂੰ, ਦੁਬਾਰਾ ਪੋਡਕਾਸਟ ਦਾ ਕਿਹਾ, ਤੂੰ ਯਾਰ ਉਦੋਂ ਵੀ ਮੈਨੂੰ ਕਹਿਤਾ ਵੀ ਮੈਂ
ਲੋਕਾਂ ਦੀ ਉਹ ਹੈ।
ਕਮਾਲ ਨਹੀਂ ਹੈ।
ਪਾਗਲ ਹੋਏ ਪਏ ਨੇ
ਬਾਈ
25-25,000 ਰੁਪਈਆ ਹੀ ਲੈਣਾ।
ਮਿਸ ਕਾਲੋ ਨੂੰ ਲੈਣ ਵਾਸਤੇ।
ਮੈਂ ਤਾਂ ਘਰ ਵਾਲੇ ਮਗਰ ਲੱਗਣਾ ਸੀ ਨਾ, ਮੇਰਾ ਘਰ ਵਾਲੇ ਨੇ ਆਪਾਂ
ਤੋ
ਕਿੱਦਾਂ
ਫ੍ਰੀ ਚ ਕਰਨਾ।
ਕਿੱਦਾਂ ਕਿੱਦਾਂ?
ਮੈਂ ਕਿਹਾ ਮੇਰੇ ਘਰ ਵਾਲੇ ਨੇ ਕਿਹਾ ਸੀ ਕਿ ਪੋਡਕਾਸਟ ਫ੍ਰੀ ਨਹੀਂ ਕਰਨਾ ਆਪਾਂ।
ਨਹੀਂ, ਪੋਡਕਾਸਟ।
ਦੇਖ ਲਓ ਕਾਲੋ ਦਾ ਮੂੰਹ ਨਾ ਮੱਥਾ ਤੇ ਰੇਟ ਦੇਖੋ ਕਿੱਡੇ ਹਾਈ ਰੱਖਿਆ। ਆਖੇ ਮੈਂ 25,000 ਰੁਪਇਆ ਲਵਾਂਗੀ।
ਤੋਬਾ।
ਉਹ ਇਹ ਤਾਂ ਆਪਦੇ ਭੈਣ ਭਰਾਵਾਂ ਨੂੰ ਵੀ ਨਹੀਂ ਛੱਡਦੀ ਪਈ। ਆਖੇ ਮੇਰੇ ਘਰ ਵਾਲੇ ਨੇ ਕਿਹਾ ਫ੍ਰੀ 'ਚ ਕੋਈ ਪ੍ਰਮੋਸ਼ਨ ਨਹੀਂ ਕਰਨੀ। ਉਹ ਉਹਨੂੰ ਵਧੀਆ ਬੁੱਝੜ ਜੇ ਨੂੰ ਪੈਸੇ ਕਮਾਉਣ ਵਾਲੀ ਮਸ਼ੀਨ ਮਿਲੀ ਆ, ਹੁਣ ਵਿਹਲੀਆਂ ਰੋਟੀਆਂ ਖਾਂਦਾ।
ਬੁੱਚੜ।
ਨਾਲੇ ਹੁਣ ਜਿਹੋ ਜਿਹਾ ਵਿਹਲੀਆਂ ਖਾਣ ਵਾਲਾ ਹੋ ਗਿਆ ਨਾ, ਓਏ ਹੁਣ ਤਾਂ ਉਹ ਵਿਚਾਰਾ ਨਰੇਗਾ ਤੇ ਵੀ ਨਹੀਂ ਜਾ ਸਕਦਾ ਦਿਹਾੜੀ।
ਤੋਬਾ।
ਨਾਲੇ ਤੁਸੀਂ ਹੁਣ ਐ ਨਾ ਕਹਿ ਦਿਓ ਵੀ ਇੱਥੇ 500 ਕਰੋੜ ਮੰਗੀ ਜਾਂਦੀਆਂ ਤੇ ਆ 35 ਲੱਖ ਖਾ ਗਈ ਆ, ਵੀ ਕਾਲੋ ਦਾ 25,000 ਤਾਂ ਬਣਦਾ ਹੀ ਆ। ਉਹ ਭਰਾਵੋ, ਇੱਥੇ ਨਹੀਂ ਗੱਲ ਮੁੱਕਦੀ। ਉਹ ਕਾਲੋ ਕਹਿੰਦੀ ਮੇਰਾ ਰੇਟ ਤਾਂ 50,000 ਰੁਪਈਆ ਆ, ਤੁਸੀਂ ਆਪ ਹੀ ਸੁਣ ਲਓ।
ਸੋਨੂੰ ਨੇ ਤਾਂ ਜੀ ਸਾਫ਼ ਕਹਿਤਾ, ਕਹਿੰਦੀ ਮੈਂ ਤਾਂ ਬਈ ਇੰਨੇ ਪੈਸੇ ਲਵਾਂਗੀ। ਮੈਂ ਤਾਂ 25,000 ਰੁਪਏ ਵੀ ਕਹਿੰਦੀ ਆ, ਠੀਕ ਹੈ ਜੀ, 25,000। ਉਹ ਤੋਂ ਬਾਅਦ ਵਿੱਚ ਉਹਨੇ ਇਹ ਵੀ ਕਿਹਾ, ਕਹਿੰਦੀ ਮੈਂ ਤਾਂ 45,000, 50-50,000 ਰੁਪਏ ਵੀ ਲੈਣੀ ਆ, ਨਾ ਕਰਵਾਉਣ ਵੀਡੀਓਜ਼।
ਹੈਗਾ ਇਸ ਗੱਲ ਦਾ ਪ੍ਰੂਫ ਕੋਈ ਤੁਹਾਡੇ ਕੋਲੇ?
ਹਾਂ।
<laughs>
ਸ਼ੁਕਰ ਹੈ ਜੀ ਅਸੀਂ ਹਲੇ ਸੋਨੂੰ ਮੈਡਮ ਦਾ ਪੋਡਕਾਸਟ ਨਹੀਂ ਰੱਖਿਆ, ਨਹੀਂ ਸਾਨੂੰ ਵੀ 50,000 ਤਾਂ ਹੈ ਹੀ ਨਹੀਂ ਹਲੇ ਮੇਰੇ ਕੋਲੇ, ਸੱਚੀ ਗੱਲ ਦੱਸਾਂ ਖਾਤੇ ਦੇ ਵਿੱਚ।
ਲੈ, ਕਾਲੋ ਦੀ ਬੁੱਧੀ ਹੈਗੀ ਆ 50,000 ਰੁਪਇਆ ਲਈ, ਆਖੇ ਮੈਂ ਤਾਂ ਪੋਡਕਾਸਟ ਦਾ 50,000 ਰੁਪਇਆ ਮੰਗਦੀ ਆ। ਉਹ ਯਾਰ, ਵੈਸੇ ਪੋਡਕਾਸਟ ਵਾਲਾ ਹੋਣਾ ਵੀ ਇਹੀ ਚਾਹੀਦਾ। ਇਹ ਸਾਲੇ ਜਣੇ ਖਣੇ ਲੰਡੂ ਪੰਜੂ ਦਾ ਪੋਡਕਾਸਟ ਕਰਨ ਲੱਗ ਜਾਂਦੇ ਆ। ਉਹ ਇਹਨਾਂ ਨੇ ਤਾਂ ਕਾਲੋ ਨੂੰ ਮਸ਼ਹੂਰ ਕੀਤਾ ਸੀ।
ਸਹੀ ਗੱਲ ਹੈ।
ਵੈਸੇ ਕਾਲੋ, ਤੂੰ ਨਾ ਕਦੇ ਸ਼ੀਸ਼ੇ ਮੂਹਰੇ ਖੜ ਕੇ ਆਪਦੇ ਆਪ ਨੂੰ ਦੇਖੀ ਧਿਆਨ ਨਾਲ ਵੀ ਤੇਰੀ ਸ਼ਕਲ ਹੈਗੀ ਆ 50,000 ਰੁਪਇਆ ਲੈਣ ਵਾਲੀ। ਉਹ ਤੇਰੀ ਤਾਂ ਉਹ ਗੱਲ ਆ ਵੀ ਮੂੰਹ ਨਾ ਮੱਥਾ, ਜਿੰਨ ਪੜ ਲੱਥਾ।
ਜਿੰਨ ਪਹਾੜੋਂ ਲੱਥਾ।
ਅੱਖੀਆਂ ਨੂੰ ਸੁਰਮੇ ਨਾਲ ਡੱਕ ਲੈਨੇ ਓ, ਅੱਖਾਂ ਨਾਲ ਅੱਖਾਂ ਵੀ ਮਿਲਾ ਲਿਆ ਕਰੋ। ਹਾਂ, ਮੇਰੀ ਹੀ ਨਾ ਲੱਗ ਜੇ ਨਜ਼ਰ ਸੋਹਣਿਓ, ਕੰਨ ਥੱਲੇ ਕਾਲਾ ਟਿੱਕਾ ਲਾ ਲਿਆ ਕਰੋ।
ਓਏ ਆਹ ਕਿਹੜੀ ਮਾਰਕੀਟ 'ਚ ਨਵੀਂ ਸ਼ੈ ਆ ਗਈ ਓਏ?
ਮੇਰੀ ਹੀ ਨਾ ਲੱਗ ਜੇ ਨਜ਼ਰ।
ਕੌਣ ਐਡੀ ਕਾਲੀ?
ਮੇਰੀ ਹੀ ਨਾ ਲੱਗ ਜੇ ਨਜ਼ਰ ਸੋਹਣਿਓ, ਉਹ ਥੋੜਾ ਮੋਟਾ ਪਾਊਡਰ ਬਚਾ ਲਿਆ ਕਰੋ। ਉਹ ਲੱਗਦਾ ਪਾਊਡਰ ਦੀ ਡੇਟ ਐਕਸਪਾਇਰ ਹੋਣ ਵਾਲੀ ਸੀ, ਇਹ ਕਮਲੀ ਨੇ ਸਾਰਾ ਹੀ ਥੱਪ ਲਿਆ। ਨਾਲੇ ਸੋਹਣਿਓ, ਨਜ਼ਰ ਤਾਂ ਤੁਹਾਨੂੰ ਲੱਗਣੀ ਆ, ਉਹ ਜਿਹੜਾ ਗਲ 'ਚ ਪਾਇਆ ਕਾਲਾ ਧਾਗਾ, ਪਾਊਡਰ ਲਾ ਲਾ ਕੇ ਉਹ ਵੀ ਚਿੱਟਾ ਕਰ ਲਿਆ।
ਤੋਬਾ
ਹਾਏ ਮੇਰੇ ਰੱਬਾ, ਅੰਮਾ ਕਿਹੜੇ ਪਾਸੇ ਤੁਰ ਪਈ ਅੰਮਾ ਵੀ।
ਸੁਣ ਲਓ, ਆਖੇ ਵੰਗਾਂ ਦਾ ਨਾਪ ਲੈਂਦਾ ਵੀਨੀ ਨੂੰ ਫੜ ਕੇ ਵੇ। ਓਏ ਯਾਰ ਮਾਤਾ, ਤੇਰੀ ਆ ਉਮਰ ਵੰਗਾਂ ਦਾ ਨਾਪ ਦੇਣ ਦੀ ਨਹੀਂ, ਓਏ ਦੰਦਾਂ ਦਾ ਨਾਪ ਦੇਣ ਦੀ ਆ। ਯਾਰ ਹੱਦ ਹੋਈ ਪਈ ਆ, ਬਜ਼ੁਰਗ ਜੀ ਨਹੀਂ ਟਿਕਦੇ ਪਏ। ਓ ਯਾਰ ਘਰ ਦੇ ਕਹਿ ਦਿੰਦੇ ਆ ਵੀ ਨਾ ਵਿਹਲੇ ਟਾਈਮ ਸਿਆਣੇ ਬੰਦੇ ਕੋਲ ਬੈਠੋ ਵੀ ਸਿਆਣੀਆਂ ਗੱਲਾਂ ਸੁਣੋ।
ਤੋਬਾ
ਸੁਣ ਲਓ ਆ ਕੇ, ਓਏ ਇਹ ਤਾਂ ਆਪ ਵੰਗਾਂ ਦਾ ਨਾਪ ਦਿੰਦੀ ਫਿਰਦੀ ਆ ਮਾਤਾ।
ਹਾਏ ਰੱਬਾ ਮੇਰੇ ਢਿੱਡ ਚ ਪੀੜ ਹੋਣ ਲੱਗ।
ਤੋਬਾ ਤੋਬਾ। ਅੱਲਾ ਦੀ ਕਸਮ, ਲੋਕਾਂ ਨੂੰ ਯਾਰ ਹੋ ਕੀ ਗਿਆ ਹੈ?
ਹਾਏ ਅੱਲਾ ਨਾ ਹੁਣ ਬਣ ਇਹ ਤੇ ਆਵੇ ਦਾ ਤਾਵਾ ਹੀ ਵਿਗੜਿਆ।
ਨਿੱਕੇ ਤੇ ਨਿੱਕੇ, ਵੱਡਿਆਂ ਦਾ ਇਹ ਹਾਲ ਹੈ। ਤੋਬਾ।
ਹਾਏ ਮੇਰਾ ਰੱਬਾ, ਮੇਰੇ ਢਿੱਡ ਚ ਪੀੜ ਹੋਣ।
ਨਹੀਂ ਵੀਰਾ, ਹੁਣ ਮੈਨੂੰ ਇਹ ਦੱਸ ਵੀਰਾ, ਸਹੀ ਇਹਨਾਂ ਦੀ ਕੁੱਤੇ ਖਾਣੀ ਸਾਰਿਆਂ ਦੀ ਕਰਦਾ ਨਾ, ਇਹਨਾਂ ਦੀ ਬਣਦੀ ਹੈ ਕਿ ਨਹੀਂ?
ਅੱਛਾ, ਮੈਨੂੰ ਸਮਝ ਨਹੀਂ ਆਉਂਦੀ ਉਹਨੇ ਮੂੰਹ ਦੇ ਉੱਤੇ ਹੋਰ ਲਾ ਕੇ ਧੌਣ ਤਾਂ ਇੰਨਾ।
ਅੱਛਾ, ਮੈਨੂੰ ਨਾ ਇੰਜ ਲੱਗਾ ਜਿਵੇਂ ਨਾ ਉਹ ਛੋਟੇ ਬੱਚੇ ਨਹੀਂ ਸੀ ਹੁੰਦੇ, ਠੀਕ ਹੈ, ਛੋਟੇ ਬੱਚਿਆਂ ਨੂੰ ਮਾਵਾਂ ਨੇ ਪਾ ਕੇ ਤੇ ਬੜਾ ਸੋਹਣਾ ਅੰਦਰ ਪਾਊਡਰ ਲਾ ਕੇ ਕਿ ਮੇਰੇ ਪੁੱਤਰ ਦੇ ਕੋਲੋਂ ਖੁਸ਼ਬੂ ਇਹਨਾਂ ਦੇ ਬਾਅਦ ਉਹ ਯਾਰ ਤਦੀ ਵੀਰੇ ਨੇ ਕਿਹਾ ਨਾ ਕਿ ਲੱਗਦਾ ਡੇਟ ਐਕਸਪਾਇਰ ਹੋਈ ਪਈ ਹੈ, ਤਾਂ ਹੀ ਇਹਨੇ ਸਾਰੇ, ਅੱਛਾ, ਕਹਿੰਦਾ ਤਵੀਤ ਜਿਹਾ ਵੀ ਸਾਰਾ ਚਿੱਟਾ ਕੀਤਾ ਹੈ।
ਹਾਏ ਰੱਬਾ, ਪਾਊਡਰ ਲਾ ਦੇਣਾ ਕਰਨਾ, ਪਰ ਇੰਨਾ ਕਦੀ ਨਹੀਂ ਮਾਵਾਂ ਲਾਂਦੀਆਂ। ਔਰ ਕਿਆ ਮਲ ਲਾ ਸਾਰਾ।
ਅੱਛਾ,
ਨਹੀਂ ਨਹੀਂ, ਉਹਨੂੰ ਪਤਾ ਸੀ ਮੂੰਹ ਤੇ ਫਿਲਟਰ ਲੱਗ ਜਾਣਾ,
ਧੋਣ ਤੇ ਫਿਲਟਰ ਨਹੀਂ ਲੱਗਣਾ, ਸਹੀ ਗੱਲ ਹੈ। ਉਹ ਬੇੜਾ ਹੀ ਗਰਕ ਹੋ ਗਿਆ ਯਾਰ ਤੇ ਸਹੀ ਗੱਲ।
ਧੌਣ ਤੇ ਫਿਲਟਰ ਨਹੀਂ ਲੱਗਣਾ, ਧੌਣ ਤੇ ਪਾਊਡਰ ਲਾ ਲਓ। ਰੱਬਾ ਮੇਰੇ ਕੰਨ ਚੋਂ ਸੇਕਾ ਨਿਕਲਣੇ ਸ਼ੁਰੂ ਹੋ ਗਏ ਹੱਸ ਹੱਸ ਕੇ।
ਉਹਦੀ ਤੇ ਧੌਣ ਚੋਂ ਸੇਕਾ ਨਿਕਲਿਆ, ਉਹਨੇ ਪਾਊਡਰ ਲਾ ਲਿਆ।
ਕਹਿੰਦਾ ਅੰਮਾ ਤੇਰਾ ਵੀਨੀ ਨੇ ਮੰਗਦਾ ਨਾ ਹੋਵੇ ਏਦਾਂ ਦਾ।
ਉਹ ਕਹਿੰਦਾ, ਮੈਂ ਵੰਗਾਂ ਦਾ ਨਾਪ ਦਿੰਦੀ ਫਿਰਦੀ ਆ, ਤੂੰ ਦੰਦਾਂ ਦਾ ਨਾਪ ਦੇ ਕਹਿੰਦਾ। ਤੋਬਾ ਤੋਬਾ।
ਹਾਏ ਰੱਬਾ ਮੇਰੇ ਸਿਰ ਚ ਪੀੜ ਹੈ।
ਉਹ ਮਿਸ ਕਾਲੋ ਵੇਖ ਲੈ ਯਾਰ,
ਯਾਰ ਹੱਦ ਆ, ਮੈਂ ਤੇ ਮਿਸ ਕਾਲੋ ਦੀ ਡਿਮਾਂਡਾਂ ਵੇਖ ਕੇ 50,000 ਲੋਕੀ ਵਾਕਈ ਮਤਲਬ ਮਿਸ ਕਾਲੋ ਨੂੰ 25-25 ਹਜ਼ਾਰ, 50-50 ਹਜ਼ਾਰ ਰੁਪਏ ਦਿੰਦੇ ਨੇ।
50,000 ਰੁਪਈਆ ਯਾਰ। ਨਹੀਂ, ਖੁਦਾ ਦੀ ਕਸਮ ਹੈ, ਮੈਂ ਇਹ ਕਹਿੰਦਾ ਇਹਦਾ ਪੰਜੀ ਵੀ ਨਹੀਂ ਬਣਦਾ। ਇਹਦਾ ਮੇਰੇ ਹਿਸਾਬ ਨਾਲ ਇਹ ਵੀ ਕਿ ਆਉਣ ਜਾਣ ਦਾ ਤੇਲ ਵੀ ਨਹੀਂ ਬਣਦਾ ਇਹਦਾ, ਠੀਕ ਹੈ।
2500 ਰੁਪਇਆ। ਉਹ ਕਹਿੰਦਾ ਨਹੀਂ ਸੀ, ਉਹ ਕਹਿੰਦਾ ਭਰਾ ਮੈਨੂੰ ਆਖਿਆ ਵਾ ਜੇ ਤੂੰ ਮੇਰੇ ਕੋਲ ਵੀ 25,000 ਹੀ ਮੰਗ ਲਿਆ ਕਰ।
ਸੁੱਕੀਆਂ ਯਕੀਨ ਮੰਨ,
ਮੇਰੇ ਘਰ ਵਾਲੇ ਨੇ ਆਖਿਆ ਵੀ ਘਰ ਵਾਲਾ ਚ ਬਣਿਆ ਕੋਈ ਨਹੀਂ।
ਇਹੋ ਜਿਹੀ ਕੁੜੀਆਂ ਦੇ ਉੱਤੇ ਨਾ ਸੁੱਕੀਆਂ ਰੋਟੀਆਂ ਦੇ ਉੱਤੇ ਪੋਡਕਾਸਟ ਕਰ ਲਓ, ਤੈਨੂੰ
ਕਹਿੰਦਾ 50,000 ਰੁਪਈਆ ਇਹਨਾਂ ਦਾ ਵੀ ਚੰਗਾ ਇਲਾਜ ਹੈ, ਇਹਨਾਂ ਕੋਲ ਲੈਣਾ ਚਾਹੀਦਾ, ਜਿਹੜੇ ਮਰਜ਼ੀ ਲੰਡੀ ਪੁੱਛੀ ਨੂੰ ਫੜ ਕੇ ਪੋਡਕਾਸਟ ਕਰ ਲੈਂਦੇ ਨੇ।
ਲੰਡੀ ਬੁੱਚੀ, ਠੀਕ ਹੈ।
ਹਾਏ ਅੱਲਾ,
ਸੁੱਕੀਆਂ ਰੋਟੀਆਂ ਦਾ ਜਿਹੜਾ ਵੰਡਾ ਨਹੀਂ ਹੁੰਦਾ, ਬੰਦਾ ਕਹਿੰਦਾ ਉਹ ਜਿਵੇਂ ਬਾਹਰ ਰੇਹੜੀਆਂ ਵਾਲੇ ਆਉਂਦੇ ਨੇ, ਸੁੱਕੀਆਂ ਰੋਟੀਆਂ ਚਾਨਪੁਰੇ ਤੋਂ ਲੈ ਲੈਣ, ਲੋਹੇ ਤੋਂ ਆਪਣਾ ਮਰੂੰਡਾ, ਠੀਕ ਹੈ, ਇਹਦਾ ਉਹ ਹਿਸਾਬ ਹੈ, ਠੀਕ ਹੈ।
ਉਹਦੇ ਤੋਂ ਪੋਡਕਾਸਟ। ਹਾਏ ਅੱਲਾ,
ਅੱਛਾ ਵੀ ਫੀਲਿੰਗਾਂ ਇਹ ਚੱਕੀ ਫਿਰਦੇ ਨੇ ਕਿ ਜਿਵੇਂ ਅਸੀਂ ਬਹੁਤ ਵੱਡੀਆਂ ਸੈਲੈਬ੍ਰਿਟੀਆਂ ਵਾਂ।
ਬੜੇ ਸੈਲੈਬ੍ਰਿਟੀ ਨੇ ਭਈ, ਉਹਨਾਂ ਦੇ ਫਾਲੋਅਰ ਨੇ, ਤਦ ਕਰਕੇ ਉਹ ਸੈਲੈਬ੍ਰਿਟੀ ਨੇ।
ਸੈਲੈਬ੍ਰਿਟੀਆਂ, ਅੱਲਾ ਦੀ ਕਸਮ ਫਾਲੋਅਰ ਵੀ ਇਹਨਾਂ ਦੇ ਲਾਹਨਤਾਂ ਪਾਉਂਦੇ ਹੋਣਗੇ ਇਹਨਾਂ ਦੇ ਉੱਤੇ। ਉਹ ਦੂਜੀ ਵੇਖ ਲਓ ਕੁੱਕੀ ਕਮੇਟੀਆਂ ਵਾਲੀ ਹੈ
ਉਹਨੂੰ ਭਲਾ ਕਾਹਦਾ ਦੁੱਖ ਲੱਗਾ ਕਿ ਜਿਹੜੀ
ਕਿ ਸੀਨਰੀ
ਮੇਰੇ ਵਾਸਤੇ ਜਿਹੜੀ ਸੀਨਰੀ ਲੈ ਕੇ ਆਈ ਸੀ ਨਾ, ਮੈਨੂੰ ਦਿੱਤੀ ਨਹੀਂ, ਉਹ ਵਾਪਸ ਕਰ ਦਿੱਤੀ ਹੈ।
ਉਹ ਗਾਂਹ ਜਾਵੇ ਵੀ ਤੂੰ ਵਾਕਈ ਸਹੀ ਗੱਲ ਹੈ, ਤੂੰ ਲਾ ਲੈ ਆਪਣੇ ਘਰ ਜਾ ਕੇ ਲਾ ਲੈ, ਜਾਂਦੇ ਕਹਿੰਦੀ ਦਵਾ ਮਾਰ ਵਾਪਸ ਕਰ ਦਿੰਦੇ ਆ, ਠੀਕ ਹੈ।
ਬਾਕੀ
ਸਿਆਣੀਆਂ ਸਾਰੀਆਂ ਹੀ ਬਥੇਰੀਆਂ ਨੇ, ਠੀਕ ਹੈ।
ਸਾਰੀਆਂ
ਬਟ ਇਹ ਵੇਖ ਕੇ ਆਪਣਾ ਉਹ ਵੇਖ ਲਓ, ਜਾਸਮੀਨ ਵੇਖ ਲਓ। ਮੈਂ ਨਹੀਂ, ਅੱਛਾ ਵੀਰੇ ਨੇ ਟਾਈਟਲ ਤੇ ਇਹੀ ਦਿੱਤਾ ਹੈ ਯਾਰ, ਜੈਸਮੀਨ ਨੇ 5 ਲੱਖ ਦੀ ਸ਼ੋਪਿੰਗ ਕੀਤੀ, ਠੀਕ ਹੈ।
5 ਲੱਖ ਦੀ ਸ਼ਾਪਿੰਗ ਕੀਤੀ ਨਹੀਂ, ਮੈਂ ਤੇ ਅੱਗੇ ਵੀ ਹੈਰਾਨ ਹੋ ਗਈ।
ਉਹਨੇ ਤੇ 65 ਰੁਪਈਆਂ ਦੀ ਨਹੀਂ ਕੀਤੀ, ਤੁਸੀਂ 5 ਲੱਖ ਦੀ ਲਿਖੀ ਬੈਠੇ ਹੋ, ਠੀਕ ਹੈ।
ਅੱਛਾ ਕੀਤੀ ਨਹੀਂ ਨਾ, ਤਦੀ ਕਰਕੇ ਮੈਂ ਅੱਗੇ ਹੈਰਾਨ ਪਰੇਸ਼ਾਨ, ਮੇਰਾ ਦਿਮਾਗ ਉਧਰ ਜਾਣ ਡਿਆ ਸੀ ਕਿ 5 ਲੱਖ ਉਧਰ ਦੀ ਸ਼ਾਪਿੰਗ ਕਰ ਲਈ।
ਓਏ ਹੋਏ ਹੋਏ।
ਬਾਕੀ ਇਹ ਕਿ ਵਧੀਆ ਕੰਟੈਂਟ ਵਧੀਆ ਸੀ ਅੱਜ ਦਾ, ਮਜ਼ਾ ਆਇਆ ਵੇ।
65 ਵਾਲੀ ਸ਼ੈ ਵੀ ਉਹਨੇ ਨਹੀਂ ਲਈ।
ਹਾਂ, ਪਰ ਅਸੀਂ $1 ਤੋਂ ਜਾ ਕੇ 200, ਸਾਡਾ ਉਹਨਾਂ ਦਾ 65 ਰੁਪਏ, ਇੱਧਰ ਦੇ ਕਿੰਨੇ?
ਹਾਂ ਅੱਛਾ ਸਾਡੇ ਨਾ ਹੈ
ਉੱਧਰ ਦੇ ਇੰਡੀਆ ਦੇ 65, ਇੱਧਰ ਕਿੰਨੇ? 3, 1 2 3 6 6 6 18।
3.5 ਗੁਣਾ ਕਰ ਲੈ 65 ਤੇ 30, ਮੈਂ ਕਿਹਾ ਸਵਾ ਕੁ 200 ਰੁਪਈਆ।
ਹਾਂ, ਸਾਡੇ ਵੀ ਇੱਥੇ $1 ਸ਼ਾਪ ਤੋਂ 270 ਦੀ, 280 ਦੀ ਇੰਨੇ ਦੀ ਚੀਜ਼ ਮਿਲ ਜਾਂਦੀ।
ਹਾਂ ਨਹੀਂ, ਉਹਦੇ ਵਿੱਚ ਇਹ ਨਾ ਅਸੀਂ ਜਿੱਡੇ ਮਰਜ਼ੀ ਤਗੜੇ ਮਾਲ 'ਚ ਚੱਲੀਏ ਨਾ, ਅੱਛਾ ਅੱਗੇ ਇਸਲਾਮਾਬਾਦ ਪਾਕਿਸਤਾਨ ਦਾ ਕੈਪੀਟਲ ਹੈ, ਉੱਥੇ ਵੱਡੇ ਵੱਡੇ ਪਲਾਜ਼ੇ ਬਣੇ ਨੇ ਤੇ ਉੱਥੇ ਸਮਝ ਲਓ ਕਿ ਉਹ ਲੋਕ ਆਉਂਦੇ ਨੇ, ਉੱਥੇ ਉਹ ਲੋਕ ਰਹਿੰਦੇ ਨੇ।
ਉੱਥੇ ਰਹਿੰਦੇ ਵੀ ਅਮੀਰ ਤਰੀਨ ਲੋਕ ਨੇ। ਅੱਛਾ ਚਲੋ ਕੋਈ ਨਹੀਂ, ਕੋਈ ਨਹੀਂ, ਜ਼ਿੰਦਗੀ ਰੱਬ ਜ਼ਿੰਦਗੀ ਦੇਵੇ, ਜੇ ਅਗਲੇ ਸਾਲ ਕਿਤੇ ਸਾਡਾ ਜਾਨ ਹੋ ਗਿਆ, ਆ ਮੇਰਾ ਮੂੰਹ ਤੇ ਹੱਥ ਹੈ,
ਮੈਂ ਦੋਵੇਂ ਹੱਥ ਫੇਰ ਦਿੰਦਾ ਵਾਂ, ਸਬਰ ਕਰ ਜਾ,
ਜੇ ਮੈਂ ਵੱਡੇ ਬ੍ਰਾਂਡ ਦੀ ਦੁਕਾਨ ਤੇ ਜਾ ਕੇ ਕਿਹਾ, ਲੈ ਫੈਜ਼ਾਨ ਸਾਹਿਬ ਇਹ ਲੈ ਕੇ ਦੇ,
ਮੈਂ ਮਜ਼ਾਕ ਕਰ ਰਿਹਾ ਸੀਗਾ।
ਉਦੋਂ ਉਹਨਾਂ ਨੇ ਫੈਜ਼ਾਨ ਨੂੰ ਲਾਣਾ।
ਬਾਗਵਾਨ ਮੇਰੇ ਮੂੰਹ ਸੇ ਨਿਕਲ ਗਿਆ।
ਆਹੋ, ਤੁਸੀਂ ਜੋ ਬਾਰ ਬਾਰ ਸੁਣਾਉਂਦੇ ਹੋ ਕਿ $1 ਸ਼ਾਪ ਲੱਭ ਲੈਂਦੀਆਂ ਨੇ।
ਮੈਂ ਨਹੀਂ, ਮੈਂ ਇੱਕ ਆਹੀ ਗੱਲ ਮੈਂ ਕਹਿੰਦਾ ਕਿ ਸਾਰੀਆਂ ਜਾ ਕੇ ਨਾ ਇੰਜ ਬ੍ਰਾਂਡ ਵੇਖਦੀਆਂ ਵੇਖਦੀਆਂ, ਓਏ ਰੇ, ਉਹ $1 ਸ਼ਾਪ ਕਹਿੰਦੀ ਹੈਗੀ ਆਇਓ, ਬਸ ਫਿਰ ਵੜ ਗਈਆਂ ਅੰਦਰ, ਠੀਕ ਹੈ।
ਹਾਂ,
ਫਿਰ ਸਾਰਾ ਫੋਲ ਫਾਲ ਕੇ ਤੇ ਸਾਡੇ ਕਿਤੇ ਆਪਣਾ 400 500 ਦੀ ਇੰਨੀ ਸ਼ਾਮਾਂ ਲੈ ਲੈਣੀਆਂ ਨੇ ਉਸ ਇਹ ਇੰਜ ਕਰਕੇ, ਮਤਲਬ ਕਿ ਬ੍ਰਾਂਡ ਪਹੁੰਚ ਤੋਂ ਦੂਰ ਨੇ ਭਾਈ। ਉਹ ਜਿਹੜੇ 25 25 30 30 ਹਜ਼ਾਰ ਦੇ ਸੂਟ ਪਾਉਂਦੇ ਨੇ ਉਹ ਸਾਡੇ 'ਚ ਨਹੀਂ ਹੈ, ਉਹ ਸਾਡੇ 'ਚ ਨਹੀਂ ਹੈ।
ਵਾਕਈ ਪਹੁੰਚ ਤੋਂ ਦੂਰ ਨੇ, ਉਹ ਅਫੋਰਡ ਕਰ ਸਕਦੇ ਨੇ, ਸਾਡੇ ਨਹੀਂ ਕਰ ਸਕਦੇ। ਸਿੱਧੀ ਸਾਫ ਹੈ, ਇੱਕ ਮਿਡਲ ਕਲਾਸ ਫੈਮਿਲੀ ਕਦੇ ਵੀ ਨਹੀਂ ਕਰ ਸਕਦੀ।
ਬਿਲਕੁਲ। ਬਾਕੀ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ ਕਮੈਂਟਸ ਕਰਕੇ ਜ਼ਰੂਰ ਦੱਸੋ, ਵੀਡੀਓ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।